ਮਿਲੋ ਜੀ ਬਾਈਆਂ ਨੂੰ।
ਭਾਈ, ਸਤਿ ਸ਼੍ਰੀ ਅਕਾਲ ਜੀ।
ਹੋਰ ਕਿੱਦਾਂ?
ਠੀਕ ਠਾਕ ਹੈ। ਜੀਰੀ ਦੇਖਣ ਆਏ ਤੇ।
ਇਹ ਫੇਰ ਵੀ ਮੈਂ ਦੇਖਿਆ ਯਾਰ, ਜਿਹੜੀ ਸਵਾ ਦੇ ਬੀਜ ਆ ਨਾ, ਇਹ ਥੋੜੇ ਜਿਹੇ ਦੂਏ ਨਾਲੋਂ ਘੱਟ ਗਿਰਦੇ ਆ।
ਇੱਕ ਡੱਕਾ ਵੀ ਨਹੀਂ ਗਿਰਿਆ ਸਾਹਿਬ।
ਕਵੇਰੀ ਵਾਲੇ ਜ਼ਿਆਦਾ ਗਿਰਦੇ ਆ।
ਹਾਂ।
ਕਵੇਰੀ ਵਾਲੇ ਫਿਰ ਊਂ ਵਜਨ ਨਾ ਦਿੰਦੇ ਹੁਣ।
ਉਹੀ ਤਾਂ ਹੁਣ ਵਕਤ ਦੱਸੂਗਾ ਵੀ ਕਿੰਨਾ ਕੁ ਝਾੜ ਆ।
ਜੇ ਦਾਣਾ ਨਿੱਗਰ ਆ ਤਾਂ ਹੀ ਗਿਰੀ ਆ।
ਪਰ ਕਵੇਰੀ ਵਾਲੇ ਬੀਜ ਮੈਂ ਦੇਖਿਆ ਕਿਸੇ ਦਾ ਵੀ ਨਹੀਂ ਖੜਾ। ਜਿਹਨਾਂ ਦੇ ਕਵੇਰੀ ਤੀ।
ਦਾਣਾ ਬਹੁਤ ਮੋਟਾ।
ਭਾਈ ਸਾਹਿਬ, ਇੱਕ ਨਾ ਆਪਾਂ ਤੁਸੀਂ ਕਹਿ ਦਿੰਦੇ ਆ, ਇਹਦਾ ਕਦੇ ਵੀ ਪਾਣੀ ਨਾ ਬੰਦ ਕਰੋ। ਆਪਾਂ ਤੁਸੀਂ ਹੁਣ ਮਹੀਨਾ ਮਹੀਨਾ ਹੋ ਗਿਆ ਪਾਣੀ।
ਨਹੀਂ, ਨਹੀਂ, ਪਾਣੀ ਦੀ ਬਾਈ, ਪਾਣੀ ਤੇ ਮੇਰੇ ਤਾਂ ਸੁੱਕਿਆ ਹੀ ਨਹੀਂ।
ਇਹ ਨਾ ਜਿਹੜੀ ਉਹ ਉਹਨਾਂ ਨੇ ਉੱਥੇ ਜਦ ਨਾ ਧਰਮੇ ਦੇ ਆਏ ਤੇ ਇਹਨਾਂ ਨੇ ਲਾਇਆ ਤਾਂ ਕੰਪ, ਕਹਿੰਦੇ ਤੁਸੀਂ ਇਹਦਾ ਵੀ ਪਾਣੀ, ਇਹਦਾ ਨਾ ਨਹਿੜ ਨਰਮ ਹੁੰਦਾ ਵੀ ਥੱਲੇ ਤੇ ਸੋਕਾ ਖਾ ਜਾਂਦੀ।
ਨਹੀਂ, ਮੇਰੇ ਤਾਂ ਸੋਕਾ ਲੱਗਿਆ ਹੀ ਨਹੀਂ।
ਵੀ ਤਾਂ ਇਹ ਢਿੱਲੀ ਪੈਂਦੀ।
ਮੇਰੇ ਤਾਂ ਚੋਈ ਚੱਲਦੀ ਰਹੀ ਤਾਂ ਦੇਖਿਆ ਹੀ ਆ।
ਮੈਂ ਹੁਣ ਮੀਂਹ ਦੇ ਬਾਅਦ ਮਖੌਲ ਨਹੀਂ ਮੰਨੂਗਾ।
ਕਰਤੀਆਂ ਤੀਆਂ।
ਤਿੰਨ ਪਾਣੀ ਲਾਤੇ।
ਉਹ ਪਹਿਲੇ ਮੀਂਹ ਤੇ ਬਾਅਦ।
ਆ ਜਿਹੜਾ ਹੁਣ ਬੜਾ ਆ ਨਹੀਂ ਜਿਹੜਾ
ਆਹੀ ਤਾਂ ਪਹਿਲਾਂ ਪਿਆ ਤਾਂ।
ਉਹ ਰੇਤੇ ਜੇ ਕਰਕੇ ਉੱਧਰ ਜਾਣੀ ਮੈਂ ਤਾਂ ਸਪਰੇਹਾਂ ਵੀ ਦੋ ਕਰਤੀਆਂ ਤੀਆਂ ਇਹਨੂੰ।
ਬਾਈ ਮੈਂ ਨਹੀਂ ਕਰੀ ਕੋਈ ਵੀ ਸਰਵੇ ਆ 10 ਆ। ਨਾ ਉੱਧਰ ਕਰੀ ਆ, ਲਿਆਂਦੀ ਪਈ ਆ 8-9 ਵਜੇ ਇਹਦੀ। ਇਹ ਤੇ ਅੱਗੇ ਦੇਖੀ ਆ।
ਆਹੋ, ਹੁਣ ਤਾਂ ਪੱਕੇ।
ਹੁਣ ਕੀ ਕਰਨੀ, ਹੁਣ ਤਾਂ ਪਾਰ ਆ ਇਹ।
ਹੁਣ ਤਾਂ ਪਾਰ ਆ, ਹੁਣ ਤਾਂ ਨਾ ਕਰ।
ਆ ਪਈ ਆ।
ਹੁਣ ਤਾਂ ਲੋੜ ਹੀ ਨਹੀਂ ਤੈਨੂੰ।
ਮੈਂ ਨਹੀਂ ਆਈ। ਸਮਾਂ ਤਾਂ ਮੈਂ ਜਿਹੜੇ ਦੇਖੇ ਜਿਹਨੇ ਸਪਰੇਅ ਕਰੀ ਕੁੜੀ ਉਹਦੀ ਜ਼ਿਆਦਾ ਬਿਮਾਰੀ ਪਈ ਆ। ਨਿੰਦਰ ਨੇ ਦੋ ਤਿੰਨ ਕਰਾਤੀਆਂ ਉੱਥੇ ਮੇਰੇ ਲਾ।
ਮੈਂ ਇਹ ਵੀ ਪਹਿਲਾਂ ਉਹ ਕਰੀ ਤੀ ਸੈਂਪਲ ਜੀ, ਇੱਕ ਹੁਣ ਕਰੀ ਤੀ। ਪਹਿਲੇ ਤੂੰ
ਯਾਨੀ ਬਈ ਕਵੇਰੀ ਦਾ ਐਂ ਦੱਸਦੇ ਆ, ਜਿੱਕਣਾ ਜਿਹੜੇ ਖੇਤ ਕੋਲੋਂ ਲੰਘ ਜਾ ਵੀ ਦਾਣਾ ਸਹੀ ਦਾ ਖੇਤ ਭਰਿਆ ਪਿਆ ਦਾਣਾ।
ਭਰਿਆ ਪਿਆ ਉਹੀ।
ਹੁਣ ਵਕਤ ਦੱਸੂ।
ਬਾਕੀ ਝਾੜ ਪਤਾ ਲੱਗਣਾ ਬਾਈ ਕਿੰਨਾ ਕੁ ਇਹਦਾ।
ਪੰਗਾ ਇਹ ਜਿੰਨਿਆਂ ਦੇ ਕਵੇਰੀ ਆ, ਕੋਈ ਓ ਖੜੀ ਆ।
ਸਭ ਦੀ ਗਿਰ ਗਈ।
ਸਭ ਦੀ।
ਹਾਂ, ਮੇਰੇ ਦੇਖ ਲੈ ਸਾਰੀ ਉਹ ਗਿਰ ਗਈ।
ਕੋਈ ਓ ਕਵੇਰੀ ਖੜੀ ਆ, ਹਰਸ਼ਵੀਰ ਦੇ 4 ਕਿੱਲੇ ਆ।
ਉੱਚੀ ਆ ਇੱਧਰਲੇ ਪਾਸੇ, ਉਹੀ ਮੇਰੇ ਪਰਾਂ ਹੀ ਥੋੜੇ ਪਾਣੀ ਵਿੱਚ।
ਅੱਛਾ, ਜੱਸਾ ਬੋਲਦਾ ਤਾਂ ਕਹਿੰਦਾ ਵੀ ਪਰ ਮੇਰੇ ਆਹ ਇਹਦੇ ਨਾਲ ਸਿੱਧੀ ਤੀ ਮਾੜੀ ਜਿਹੜੀ ਤੀ ਪਰ।
ਹਾਂ, 32 ਦੀ।
32 33 ਦੀ ਆਈ।
ਹਾਂ।
32 ਦੀ।
ਕਹਿੰਦਾ ਐਤਕੀ ਕਿਤੇ ਤਕੜੀ ਹੈ ਜਾਣੀ।
ਨਹੀਂ, ਜੀਰੀ ਵਧੀਆ ਖੜੀ ਆ ਐਤਕੀ ਤਾਂ। ਆਏਂ ਆ ਵੀ ਗਿਰੀ ਦੀ ਆਹੀ ਆ ਬਸ, ਜਿੱਥੇ ਨੂੰ ਹਵਾ ਪਈ ਆ।
ਉਹ ਤੇਰੇ ਉੱਥੇ ਨੂੰ।
ਉੱਥੇ ਬੂਟਿਆਂ ਕੋਲ ਹਵਾ ਪਈ ਆ।
ਜਾਣੀ ਇਹ ਮੈਨੂੰ ਲੱਗਦੀ ਭਲੂ ਤੇਰੇ ਦੇ ਵੀ ਜ਼ਿਆਦਾ ਪੱਕੀ ਹੋਈ ਦੀ।
ਹਾਂ, ਮੇਰੇ ਨਾਲ ਤਾਂ ਜ਼ਿਆਦਾ ਸੀ। ਮੇਰੀ ਤਾਂ ਹਰੀ ਤੀ, ਮੈਂ ਤਾਂ ਪਹਿਲਾਂ ਲੰਘਾਉਣੇ ਤੇ 5-4 ਦਿਨ, ਮੈਂ ਕਿਹਾ ਚੱਲ, 30 ਤਰੀਕ ਨੂੰ, ਪਤਾ ਨੀ 28, 29, ਤੈਨੂੰ ਦੱਸਦਾ 29, 30 ਨੂੰ ਕਹਿੰਦਾ, 29 ਨੂੰ
ਮੈਂ ਤਾਂ ਤੈਨੂੰ ਉਦੋਂ ਦਾ ਕਹਿਣਾ, ਮੈਂ ਬਣਾ ਕੇ ਰੱਖ ਲਾ ਭਾਈ।
ਹਾਂ, ਇੰਨੇ ਨੂੰ ਬਣਾਉਣੀ।
ਹਜੇ ਮੇਰੇ ਵੱਢ ਹੋ ਜਾਣੀ ਤੀ ਜੇ ਮੈਂ ਵਢਾ ਲੈਂਦਾ।
ਇਹ ਵੱਢ ਹੋ ਜਾਣੀ ਸੀ, ਮੇਰੇ ਇਹਦਾ ਨਰਮ ਤਾਂ ਦਾਣਾ।
ਮੈਨੂੰ ਐਂ ਤਾਂ ਵੀ ਇੰਨਾ ਮੀਂਹ ਕਿੱਥੇ ਪੈ ਜੂ।
ਵੀ ਦੇਖ ਲਈ ਤੂੰ, ਨਰਮ ਆ ਜਾ ਦਾਣਾ ਵਿੱਚ ਵੀ।
ਐਂ ਤਾਂ ਵੀ ਜਾ ਘਰਾਂ ਸੁਕਾ ਲੈਣੀ ਤੀ।
ਉਦੋਂ ਭਿੰਦਰ ਦੇ ਮੁੰਡੇ ਨੇ ਵਢਾਈ ਲਈ ਉਹ।
ਹਾਂ, ਨਰਮ ਤੀ ਉਹਦੇ।
ਉਹ ਆਏ ਆ ਫਿਰ, ਆਹੋ।
ਪਤਾ ਨਹੀਂ ਨਾ ਹੁੰਦਾ ਹੁਣ ਜਿਹੜਾ ਜੋ ਕੋਈ ਹੋਣਾ।
ਮੈਂ ਕਹਿੰਦਾ ਉਹ ਕਰਿਆ ਖਾਲੀ ਉਹ ਟਰਾਲਾ।
ਉਹ ਟਰਾਲਾ ਤਾਂ ਖਾਲੀ ਕਰਨੇ ਪੈਣੇ, ਨਹੀਂ ਖਰਾਬ ਹੋ ਜਾਣੇ ਤੇ। ਚਾਹੇ ਵਿਹੜੇ 'ਚ ਫੋਲੀ ਵੀ ਆ, ਕਿਤੇ ਵੀ ਫੋਲਣੀ ਤਾਂ ਪੈਣੀ ਆ ਇੱਕ ਵਾਰੀ।
ਚਲੋ ਮਹਾਰਾਜ ਹੁਣ ਸੁੱਖ ਰੱਖੇ ਯਾਰ। ਬਾਕੀ ਬਾਈ ਸਾਡੀ ਤਾਂ ਇਹਦੇ ਪਰ ਆਸ ਆ।
ਖੋਰ ਖੋਰ ਆ ਗਏ, ਖੋਰ ਭਈ ਹੈ।
ਹੈਂ?
ਮੋਟਰ ਪਰ ਖੋਰ ਖੋਰ।
ਆ ਗਿਆ?
ਹਾਂ।
ਚੱਲ ਦੇਖਦੇ ਜਾ ਕੇ, ਲਾਉਂਦੇ ਕੱਲ ਤੇ ਬੂਟੇ।
ਤੂੰ ਨਾ ਇੱਕ ਕੰਮ ਕਰ, ਤੂੰ ਨਾ ਉੱਥੇ ਦੇ ਨਾ ਇਹ ਲੰਬੀ ਖਾਲ ਕੱਢ ਦੇ ਭਈਆ।
ਨਹੀਂ, ਉਹ ਤਾਂ ਹੁਣ ਨਿਕਲ ਉੱਚਾ ਖਾਲੀ ਹੋ ਜਾਣਾ।
ਨਹੀਂ, ਤੇ ਖੇਤਾਂ ਉੱਚਾ ਯਾਰ।
ਜਿਹੜੀ ਲਿਸ ਲਿਸ ਸੀ ਮੈਂ ਖੜੀ ਵੀ ਆ ਕੇ ਇਹ ਚ ਪੈ ਜੂ, ਨਿਬੜੂ।
ਕਈਆਂ ਦੇ ਬਣਾ ਲੂੰਗਾ।
ਅਬਲ ਤੁਸੀਂ ਜੱਗੇ ਨੂੰ ਵੀ ਕਹੋ, ਜੱਗੇ ਦੀ ਨਰਮ ਆ ਕਿ ਭਾਈ ਨੱਕੇ ਬੰਦ ਕਰ ਆਪਾਂ।
ਆਹੋ, ਦੇਖ ਕੇ ਆਉਣਾ, ਜੱਗੇ ਦਾ ਹੀ ਦੇਖ ਕੇ ਆਉਣਾ ਹੁਣ ਕਿੰਨਾ ਕੁ ਉੱਥੇ।
ਜੱਗੇ ਦਾ ਤਾਂ ਉੱਤਰ ਗਿਆ ਜਿਹੜਾ ਪਾਣੀ ਆਏਗਾ ਤਾਂ।
ਬਸ ਇਹ ਵੀ ਖਤਮ ਆ, ਆ ਪਾਛੇ ਨੂੰ ਚੱਲ ਪਈ ਆ, ਤੂੰ 2 ਦਿਨ ਨੂੰ ਦਿਖਾ, ਦੇਖ ਲਈ ਪਾਣੀ।
ਪੱਛੋਂ ਦੇਖ ਕਿੰਨੀ ਵਧੀਆ ਅੱਜ।
ਸਮਝ ਗਿਆ, ਮੌਸਮ ਖੁੱਲ ਗਿਆ।
ਓਏ ਹੁੰਦਾ ਹੀ ਆ ਹਰੇਕ ਸਾਲ।
ਹਰੇਕ ਸਾਲ।
ਅੱਗੇ ਅਗੇਤਾ ਹੋ ਜਾਂਦਾ।
ਅੱਗੇ 22 ਨੂੰ ਹੋ ਜਾਂਦਾ।
ਅੱਗੇ 20, 22 ਦਾ, 22 ਹੱਦ ਹੁੰਦੀ ਆ।
22 ਤਰੀਕ ਹੱਦ ਹੁੰਦੀ,
22 ਨੂੰ ਨਿਬੇੜ ਜਾਂਦਾ ਅੱਗੇ ਇਹ। ਐਤਕੀ 27, 28 ਹੋਈ, 5 ਦਿਨ ਚ ਹੋਰ ਜ਼ਿਆਦਾ ਪੱਕ ਗਈਆਂ ਜੀਰੀਆਂ।
ਲੇਟ ਹੋ ਗਿਆ ਥੋੜਾ ਜਿਹਾ।
ਐਤਕੀ ਜੀਰੀ ਨੂੰ ਆਪਾਂ ਥੋੜੀ ਜਿਹੀ ਪਪੂਲਰਾਂ ਕਰਕੇ ਆਪਣੇ ਏਰੀਏ 'ਚ ਲੱਗ ਵੀ ਗੇਤੀ ਗਈ। ਲਵਾਈ ਘੱਟ ਤੀ, ਜੀਰੀ ਘੱਟ ਤੀ।
ਇੱਕ ਲੁਆਈ ਘੱਟ ਤੀ, ਇੱਕ ਬਾਈ ਐਤਕੀ ਜੀਰੀ ਉਹ ਲੱਗੀ ਆ ਜਿਹੜੀ ਮਤਲਬ ਟਾਈਮ ਘੱਟ ਲੈਂਦੀ ਆ।
ਹਾਂ, ਪਾਣੀ ਤੇ।
ਜ਼ਿਆਦਾਤਰ।
ਲੈ ਦੱਸਿਆ ਉਹਦਾ 110 ਆ ਮੇਰ ਸਿੰਘ ਦੇ ਉਹ।
ਹਾਂ।
ਉਹ ਵੀ ਸਾਲੀ ਐਨ ਪੱਕੀ ਪਈ ਆ।
ਆ ਜੱਸੇ ਦਾ ਨਹੀਂ, ਮੈਂ ਤਾਂ ਆਪ ਕਹਿੰਦਾ ਵੀ ਇਹ ਵੀ ਦੋ ਬੀਜ ਆ।
ਹਾਂ।
110 ਦੇ ਦੋ ਬੀਜ ਦਾ ਆ। ਹੁਣ ਜਿਹੜੀ ਗੁਰਮੁਖ ਨੇ ਲਾਈ ਵੀ ਆ ਉੱਥੇ, ਉਹ ਵੀ ਇੰਨੀ ਮੱਲੀ ਹੋਈ ਆ, ਜੱਸੇ ਰਾਂ ਦੀ ਇੰਨੀ ਮੱਲੀ ਨਹੀਂ ਹੈਗੀ।
ਆ ਮੇਰ ਸਿੰਘ ਦੀ ਨਹੀਂ ਮੱਲੀ ਵੀ ਇੰਨੀ।
ਹਾਂ, ਇਹ ਆ। ਗੁੱਖ ਦੀ ਤਾਂ ਇਹਤੇ ਵੀ ਤਕੜੀ ਆ।
ਗੁੱਖ ਦੀ ਬਹੁਤ ਤਕੜੀ ਆ।
ਕਰਦਾ ਰੇਹ ਪਾਣੀ।
ਉਹ ਇਹਦਾ ਪਪੂਲਰ ਵਾਲਾ ਖੇਤ ਹੈ ਯਾਰ।
ਇਹ ਵੀ ਹੈ, ਦੇਸੀ ਰੇਹ ਵੀ ਤੂੰ ਪਾਉਣਾ।
ਲੈ, ਹਰੇਕ ਦੇ ਗਲ ਪੈ ਜਾਂਦਾ ਵੀ ਤੂੰ ਰੇਹ ਬਹੁਤ ਪਾਉਂਦਾ, ਦੇਖ ਲੈ ਹੈ।
ਤਾਂ ਦੇਸੀ ਰੇਹ
ਪਾਇਆ।
ਉਹ ਜੇ ਪੰਜ ਚਾਰ ਟਰਾਲੇ ਪਾਤੇ ਤਾਂ ਕਿਆ ਹੋ ਗਿਆ?
ਤੁਹਾਡੇ ਪੰਜ ਟਰਾਲੇ ਦੇਸੀ ਰੇਹ ਦੇ ਸਾਲਾ ਨਹੀਂ।
ਮੈਂ ਇੰਨੇ ਹੀ ਪਾਉ, ਮੈਂ ਸੱਤ ਉੱਧਰ ਪਾਏ ਗੰਨੇ।
ਫੇਰ ਆਪੇ ਜੀਰੀ ਨੇ ਹੋਣਾ।
ਸੱਤ ਪਾ ਗਿਆ ਬਿੰਨੀ।
ਹਾਂ, ਠੀਕ ਆ। ਰੇਹ ਤਾਂ ਜ਼ਰੂਰੀ ਆ।
ਦੰਦੀ ਚੀਜ਼, ਇਹ ਥੱਲੇ ਜਾਨ ਆ ਤਾਂ ਹੀ ਦੰਦੀ ਆ। ਹਾਂ।
ਬਾਕੀ ਮੇਰੇ ਯਾਰ 88 ਗੰਨਾ ਹੁਣ ਮੈਂ ਬਣਾ ਦੇਵਾਂ ਉਹਨੂੰ?
ਹਾਂ, ਬੰਦਾ ਤਾਂ ਹੈ ਨਹੀਂ ਕੋਈ ਹੁਣ।
ਮੈਂ ਹੈਗਾ, ਬੰਦਾ ਹੈਗਾ ਮੇਰੇ ਕੋਲ।
ਫੇਰ ਬਣਾ ਦੇ।
ਦੇ ਫੇਰ ਹੁਣ ਤੈਨੂੰ।
ਉਹਨੂੰ ਕੱਲ ਰਾਜੂ ਨੇ ਬੰਨ੍ਹਣਾ, ਉਹਨੇ ਕਿਹਾ।
ਦੂਏ ਨੇ, ਰਾਜੂ ਨਹੀਂ, ਉਹ ਜਿਹੜਾ ਕੱਲਾ ਹੀ ਆ, ਰਾਮੂ।
ਰਾਮੂ।
ਹੋਰ ਕਾ ਬਣਾ ਕੇ ਪਾਸੇ ਕਰ।
ਮਾੜਾ ਹੈ ਐਤਕੀ ਸਾਲਾ, ਤੁਰੇ ਬਿਮਾਰੀ ਪਈ।
ਹੈ ਨਾ, ਬਣਾ ਕੇ ਹੁਣ ਰੇਹ ਪਾ ਦਿੰਦਾ।
ਪੈ ਜਾਣਾ ਵਿੱਚ। ਐ ਆ। ਇੱਥੇ ਬਈ ਇੱਥੇ ਮਿੱਠੂ ਦੇ ਪਾ ਵਿੱਚ ਦਵਾਈ ਸਿੱਟ ਕੇ ਆਪੇ ਪਾ।
ਰੇਹ ਪਾ ਦੇਣਾ ਤਾਂ। ਪਰ ਇੱਕ ਗੱਲ ਆ ਬਾਈ, ਐਤਕੀ ਤੂੜੀ ਕਰਕੇ ਵੀ ਗੰਨੇ ਦੀ ਵੀ ਮੈਨੂੰ ਨਹੀਂ ਲੱਗਦੀ ਕਿਸੇ ਨੇ ਪੁੱਛਣਾ। ਇਹ ਪਰਚੀ ਕਰਾ ਲੈਣੀ ਤੀ ਇੱਕ, ਇੱਕੇ ਕਰਾ ਲੈਂਦਾ ਚਾਹੇ।
ਮੈਂ ਕਿਹਾ ਤਾਂ, ਜੱਸਾ ਕਹਿੰਦਾ ਮਿੱਟੀ ਲੈ ਲਈ ਮੇਰੇ ਕੋਲ ਬਾਈ, ਤੂੰ ਮੈਂ ਤੂੰ ਲੈ ਭਾਈ ਦੋ ਪਰਚੇ।
ਹਾਂ, ਫੇਰ ਠੀਕ ਆ, ਗੱਲ ਆਪਣੀ ਕਰਕੇ ਰੱਖੀਂ, ਪਤਾ ਕਾਹਤੇ?
ਨਹੀਂ, ਮੈਂ ਕਰਾ ਦੇਣਾ।
ਪਤਾ ਕੋਈ ਨਹੀਂ।
ਹੋ ਜਾਣਾ।
ਹਜੇ ਹੈਗਾ ਟਾਈਮ।
ਕਹਿੰਦੇ ਕਰ ਦੂੰਗੇ।
ਫਿਰ ਕਰਾ ਦੇ।
ਇਹ 30 ਤਰੀਕ ਤੱਕ ਆ।
ਠੀਕ, ਉਹ ਕੱਲ ਨੂੰ 30 ਆ।
ਕਰਾ ਦੇ ਤਿੰਨ ਕੁ ਪਰਚੀਆਂ ਫਿਰ।
ਜੱਸੇ ਨੂੰ ਪੁੱਛ ਲਾ। ਤਿੰਨ ਨਾ ਵੀ ਕਰਾ, ਇੱਕ ਜਾਂ ਦੋ ਕਰਾ ਲੈ, ਇੱਕੇ ਕਰਾ ਲੈ ਚਾਹੇ। ਇੱਕ ਉਸ ਟਾਈਮ ਫਿਰ ਮਿਲ ਜੇ ਕਰਦੀ ਹੈ, ਜੇ ਬੰਦੇ ਦਾ ਬੌਂਡ ਹੋਇਆ ਬਾਈ, ਉਹ ਪਰਚੀ ਦੇ ਦਿੰਦੇ ਹੁੰਦੇ ਆ ਫਿਰ।
ਮੈਂ ਤੂੰ ਕਰੀ ਵੀ ਉਹਨੂੰ, ਮੇਰੇ ਕੋਲ ਤਾਂ ਜਾਣ ਪਛਾਣ ਨਹੀਂ ਉਹਦੀ, ਨਾ ਮੈਂ ਦੇ
ਪਹਿਲਾਂ ਤੂੰ ਜੱਸੇ ਨੂੰ ਪੁੱਛ ਲੈ ਨਾ।
ਜੱਸੇ ਕੋਲ ਆਪਣਾ
ਕਰ ਦੂੰਗਾ ਉਹਨੂੰ ਤਾਂ।
ਵੀ ਜੱਸੇ ਨੇ ਜੇ ਹਾਂ ਨਾ ਕਰਦਾ ਏ, ਫਿਰ ਜੱਸੇ ਕੋਲ ਠੀਕ ਆ, ਫਿਰ ਜ਼ਰੂਰੀ ਕਰਾਉਣੀ ਆ ਤਾਂ ਫਿਰ ਜੱਸੇ ਦੇ ਪਰਚੀ ਲੈ ਲਈ। ਆਏਂ ਆ ਵੀ ਹੁਣ ਪਿਛਲੇ ਸਾਲ ਮੇਰਾ ਗੰਨਾ 88 ਬਾਅਦ ਚ ਆ ਕੇ ਅੜ ਗਿਆ। ਮੈਂ ਮਿੱਲ ਲੈ ਗਿਆ।
ਉਹੀ ਤਾਂ ਗੱਲ ਆ।
<laughs> ਮੈਂ ਮਿੱਲ ਕੇ ਰਿਆ ਉਹੀ ਰੇਟ ਨੂੰ, ਉੱਥੇ ਕੇ ਆ ਕੇ ਆਪਣੇ ਪਾ ਲਏ। ਜਾ ਕੇ ਮੈਂ ਮਿੱਲ ਕੇ ਰਿਆ ਆ। ਤਾਂ ਮੈਂ ਕਹਿੰਦਾ ਵੀ ਜੇ ਟਾਲ ਪਰ ਤੇ ਅੜਦਾ ਦਿਖਿਆ।
ਜੱਸੇ ਨੂੰ ਕਹੂੰਗਾ ਭਾਈ, ਜੇ ਤਾਂ ਬਣਦੀ ਗੱਲ ਤਾਂ ਦੱਸ, ਨਹੀਂ ਮੇਰਾ ਤਾਂ 1.5 ਕਿੱਲਾ ਯਾਰ।
ਉਹੀ ਤਾਂ ਮੈਂ ਕਹਿੰਦਾ, ਤੇਰੇ ਕੋਲ ਗੰਨਾ ਵੀ ਜ਼ਿਆਦਾ।
ਗੰਨਾ ਜ਼ਿਆਦਾ ਤੇਰੇ ਕੋਲ ਦੱਸ। ਕਿਆ ਫਾਇਦਾ ਜੇ ਉਰੀ 100, 150 ਨੂੰ ਦਿੱਤਾ, ਕਿਆ ਫਾਇਦਾ ਉਹਦਾ, ਮੈਨੂੰ ਐਂ ਦੱਸ।
ਹੁਣ ਮੇਰੇ ਕੋਲ ਤਾਂ ਮੰਨ ਕੇ ਚੱਲ ਬਈ, ਮੇਰੇ ਕੋਲ 3 ਕੁ ਵਿੱਘੇ ਥਾਂ ਹੋਣਾ ਇਹ।
400 ਰੁਪਏ ਕੁਇੰਟਲ। ਹਾਂ।
88 ਦਾ, ਤਾਂ ਵੀ ਮੈਂ ਇੱਕ ਪਰਚੀ ਕਰਾਤੀ।
ਚਾਹੀਦੀ ਹੈ ਇਹਨੂੰ, ਦੋ ਤਾਂ ਚਾਹੀਦੀ ਹੈ।
ਆਏਂ ਆ ਵੀ ਦੇਖ, 88 ਨਹੀਂ ਗੇਰਨਾ, ਕੋਈ ਹੋਰ ਗੇਰ ਲੈ, ਗਿਰ ਜਾਣਾ, ਕੋਈ ਚੱਕਰ ਨਹੀਂ ਹੈਗਾ। ਜਿਹੜਾ ਮਰਜ਼ੀ ਕਿਸੇ ਨੂੰ ਮਰਜ਼ੀ ਦੇ ਦੇ।
ਜੇ ਤੇਰੇ ਪਰਚੀ ਹੋਊਗੀ, ਮਿੱਲ ਦਾ ਹੱਕਦਾਰ ਤਾਂ ਹੈਗਾ, ਜੇ ਪਰਚੀ ਨਾ ਹੋਈ ਫਿਰ ਆਪਾਂ ਨੂੰ ਭਟਕਣਾ ਪੈਣਾ ਦੁਆਲੇ ਯਾਰ।
ਨਾ, ਨਾ, ਮੈਂ ਦੇਖਦਾ ਅੱਜ।
ਕਿਸੇ ਦੀ ਮਿੰਨਤ ਆ, ਉਹਨਾਂ ਨੇ ਦਿੱਤਾ ਤੇ 30 ਤਰੀਕ, ਬਾਕੀ ਅੱਜ ਪਤਾ ਕਰ ਲਈਂ।
ਹੋ ਗਈ।
ਹੈਂ?
ਕੱਲ੍ਹ ਨੂੰ 30।
ਹਾਂ, ਉਹਨਾਂ ਨੇ 30 ਤਰੀਕ ਦਿੱਤੀ ਸੀ ਵੀ ਕਰਾ ਲਓ ਜਿਹਨੇ ਬੌਂਡ ਕਰਾਉਣਾ।
ਚੱਲ ਮੈਂ ਅੱਜ ਪੁੱਛ ਕੇ ਜਦੋਂ ਕਰਨੀ, ਪਰ ਮੈਂ ਕਰਾਏ ਦਿੰਦਾ ਯਾਰ ਤੂੰ ਮੈਂ।
ਕਰਾ ਦੇ, ਮੈਂ ਤੈਨੂੰ ਫੋਨ ਨੰਬਰ ਦੇ ਦੂੰਗਾ ਤੇ ਗੱਲ
ਸਰਵੇਅਰ ਨੂੰ ਇੱਕ ਕਰਕੇ ਫੋਨ ਆਪਣਾ, ਇੱਕ ਜਾਂ ਦੋ ਪਰਚੀਆਂ ਕਰਾ ਲਾ।
ਠੀਕ।
ਆਹ ਚੱਕਰ ਆ। ਹੋਊਗੀ ਪਰਚੀ ਜੇ ਕਿਸੇ ਨੂੰ ਦੇ ਦੇ, ਕੋਈ ਚੱਕਰ ਨਹੀਂ ਹੈਗਾ।
ਉਹਦਾ ਹਾਂ, ਕਿਸੇ ਦਾ ਸਰ ਜਾਂਦਾ।
ਗਾਹਾਂ ਤਾਂ ਨਹੀਂ ਗਿਆ ਹੋਣਾ ਤਾਂ ਉੱਥੇ।
ਉਹ ਮੈਂ ਤਾਂ ਆਇਆ ਏ ਘਰ ਵਿਹਲਾ ਤਾ।
ਮੈਂ ਵੀ ਵਿਹਲਾ ਸੁੱਤਾ ਪਿਆ ਤਾ, ਮੈਂ ਨੂੰ ਕੱਖ ਪਾਉਣ ਲੱਗਿਆ ਤਾ।
ਭਈਆ ਜਿਹਾ ਘੜਦਾ ਤਾ ਇੱਟਾਂ, ਮੈਂ ਕਿਹਾ ਚੱਲ ਯਾਰ ਇੱਧਰ ਗੇੜਾ ਮਾਰ ਆਵਾਂ। ਇੱਕ ਵੱਛਾ ਫਿਰਦਾ ਤਾ ਉਰੇ ਕਾਲਾ ਕੱਲ੍ਹ ਪਰਸੋਂ ਦਾ।
ਆਹੋ, ਉੱਥੇ ਦਾ ਪਹਿਲਾਂ ਜਿੱਥੇ ਇੱਥੇ ਦਾ।
ਹਾਂ, ਤੇ ਮੈਂ ਚੱਲ ਮਾਰ ਆਵਾਂ ਗੇੜਾ।
ਨਾ, ਨਾ, ਠੀਕ ਆ। ਤੇ ਹੁਣ ਟਾਈਮ ਵੀ ਨਹੀਂ ਲੱਗਣਾ ਕਿ ਜਿਉਂ ਜਿਉਂ ਸਰਪੰਚੀ ਨੇੜੇ ਆਈ ਜਾਣੀ।
ਕੱਲ੍ਹ ਪਰਸੋਂ
ਆਇਆ ਸਾਡੇ ਬਬਲੀ ਨੇ ਉੱਥੇ।
ਕਿਆ?
ਤੇਂਦੂਆ ਜਿਹਾ ਕਿਆ ਕਹਿੰਦੇ?
ਉਹ ਤੇਂਦੂਆ ਮਲਕੀਤ ਸੀ ਰਾਤ ਖੌਰੂ ਦਾ ਪਾਉਂਦਾ ਤਾ, ਕਹਿੰਦਾ ਮੈਂ ਦੇਖਿਆ ਪਿੰਡ ਚ ਲੈ।
ਹਾਂ।
ਨਾ, ਇੱਥੇ ਆ, ਇਹਨਾਂ ਨੇ ਪੰਪ ਪਰ ਤਾਂ ਦੇਖਿਆ।
ਕਿਹੜੇ ਪਰ?
ਆ ਜਿਹੜਾ ਸਾਡੇ ਸੂਏ ਦੇ ਨਾਲ ਹੀ ਨਹੀਂ ਆਪਣਾ ਇੱਥੇ ਦਾ। ਹਾਂ, ਹਾਂ।
ਨਹੀਂ, ਉੱਥੇ ਤਾਂ ਹੈਗਾ ਤਾਂ ਉਰੇ ਵੀ ਕਹਿੰਦਾ ਮਲਕੀਤ ਸੀ, ਕਹਿੰਦਾ ਮੈਂ ਰਾਤ ਦੇਖਿਆ ਕੱਲ੍ਹ ਦਿਨ ਚ, ਨਾ ਸਵੇਰੇ ਸੱਚੋਂ। ਕਹਿੰਦਾ ਮੈਂ ਚੋਂਦਾ ਤਾ ਘਰ ਦੇ।
ਸੂਰ ਆ ਰੇ ਦਾ ਕਈ ਕਿਲੋਮੀਟਰ ਰਾਤ ਰਾਤ ਲੰਘ ਜਾਂਦੇ ਆ।
ਕੁੱਤੇ ਭੌਂਕਦੇ ਵੀ ਬਹੁਤ ਆ।
ਇਹਨੂੰ ਦੇਖ ਕੇ ਨਹੀਂ ਕੁੱਤਾ ਭੌਂਕਦਾ? ਇਹਨੂੰ ਦੇਖ ਕੇ ਕੁੱਤਾ ਆਪਣਾ ਗੁੰਮ ਹੋ ਕੇ ਲੰਘਦਾ ਏ।
ਡਰਦਾ ਇਹਦੇ ਕੁੱਤਾ।
ਇਹਨੇ ਕੁੱਤਾ ਹੀ ਚੱਕਣਾ ਵਾ ਨਾ। ਹਾਂ। ਰਾਮ ਮਲਕੀਤ ਬਾਈ ਕਹਿੰਦਾ ਤਾ ਕੱਲ੍ਹ, ਕਹਿੰਦਾ ਮੈਂ ਸਵੇਰੇ ਕੁਰਸੀ 'ਤੇ ਬੈਠਾ।
ਹਾਂ।
ਕਹਿੰਦਾ ਗੇਟ ਦੇ ਥੱਲੇ ਨੂੰ ਕੋਈ ਲੰਘਿਆ, ਕਹਿੰਦਾ ਕੁੱਤਾ ਹੈ ਹੀ ਨਹੀਂ ਤਾ ਉਹ।
ਨਾ, ਤੇਂਦੂਆ ਜਿਹਾ ਇਹੋ ਜਿਹੇ ਵਰਗਾ ਨਹੀਂ ਹੁੰਦਾ, ਕੁੱਤੇ ਵਰਗੇ ਹੁੰਦਾ।
ਕੁੱਤੇ ਨਾਲ ਥੋੜ੍ਹਾ ਜਿਹਾ ਬੜਾ ਹੁੰਦਾ। ਬਿੱਲੀ ਜਿਹੜੀ ਬਿੱਲੀ ਆ, ਮੰਨ ਲਾ, ਬੜੀ ਬਿੱਲਾ ਲਾ ਲਾ, ਉਹਦੇ ਨਾਲ ਥੋੜ੍ਹਾ ਜਿਹਾ ਬੜਾ ਹੁੰਦਾ, ਉਹੀ ਰੂਪ ਜਿਹਾ ਹੁੰਦਾ ਉੱਕਣਾ ਹੀ।
ਉਹ ਤਿੱਖੇ ਜਿਹੇ ਮੂੰਹ ਵਾਲਾ ਨਹੀਂ ਹੁੰਦਾ?
ਨਾ, ਉਹਦਾ ਨਹੀਂ, ਨਹੀਂ। ਕੁੱਤੇ ਉਹ ਸਾਲੇ ਉਹ ਉੱਧਰ ਆਏ, ਉੱਧਰ ਯੂਪੀ ਕੰਨੀ ਪਈ ਕਿੱਧਰ।
ਉਹ ਚੀਜ਼ ਹੋਰ ਆ, ਇਹ ਥੋੜ੍ਹਾ ਜਿਹਾ ਬਿੱਲੇ ਦੇ ਰੂਪੇ ਹੁੰਦਾ ਹੈ।
ਵਿੱਚ ਦੋ ਕੁੱਤੇ ਜਿਹੇ ਕਿਆ।
ਹਾਂ, ਉਹੀ ਚੀਜ਼ ਹੁੰਦੀ ਹੈ, ਬਿੱਲੇ ਦੇ ਰੂਪ ਹੁੰਦਾ
ਹੋਰ ਚੀਜ਼ ਆ, ਜਿਹੜੇ ਤੂੰ ਕਹਿੰਦਾ ਉਹਨੂੰ ਪਤਾ ਨਹੀਂ ਤੇਂਦੂ, ਉਹਨਾਂ ਨੂੰ ਹੋਰ ਕੁਛ ਕਹਿੰਦੇ ਆ ਯਾਰ।
ਤੇਂਦੂਆ ਤੇ
ਬਗਰੌੜੂ, ਪਤਾ ਨਹੀਂ ਕਿਆ ਕੁਛ ਹੈ।
ਬਹੁਤ ਨਾਂ ਆ ਪੰਜਾਬੀਆਂ ਨੇ ਰੱਖੇ
ਯਾਰ। ਸ਼ੇਰ ਦਾ ਦੂਈ ਕਾਪੀ ਆ, ਸਮਝ
ਲੈ। ਪੈ ਜਾਂਦੇ ਜਿਹੜੇ ਖਾਸੇ।
ਉਹ ਉਹ ਹੁੰਦਾ।
ਬਗਰੂ, ਪਤਾ ਨਹੀਂ ਮਗਰੂ ਜੇ ਕਿਆ ਸਾਲੇ।
ਬਘਿਆੜ ਹੁੰਦਾ ਨਾ ਉਹ, ਸੌਰੀ, ਬਘਿਆੜ ਨਹੀਂ ਯਾਰ, ਦੂਆ ਹੁੰਦਾ ਇੱਕ ਹੋਰ।
ਬਾਗੜ ਬਿੱਲਾ।
ਹਾਂ, ਬਾਗੜ ਬਿੱਲਾ ਜਿਹਾ ਹੁੰਦਾ ਉਹ। ਹਾਂ। ਉਹ ਕੁੱਤਿਆਂ ਵਾਂਗੂ ਬੜੇ ਹੀ ਹੁੰਦੇ ਆ, ਉਹ ਕੁੱਤੇ ਹੀ ਹੁੰਦੇ ਆ ਉਹ। ਇਹ ਤੇਂਦੂਆ ਇਹ।
ਇਹ ਹੈ।
ਕੁੱਤੇ ਦੇ ਗਲ ਨੂੰ ਪੈਣਾ ਇਹਨੇ।
ਬੰਦੇ ਦੇ ਵੀ?
ਬੰਦੇ ਦੇ ਤਾਂ ਡਰਦਾ।
ਗਲ ਦੀ ਨਾਲ।
ਉਹੀ ਨਾ ਭੋਲੂ ਨੂੰ ਡਰਾਈ ਜਾ ਤੂੰ।
ਨਾ, ਡਰਦਾ ਨਹੀਂ, ਮੈਂ ਤੇ ਰਾਤ ਬਹੁਤ ਨਿਗਾਹ ਰੱਖੀ ਮੈਂ। ਮੈਂ ਕੁੱਤੇ ਉੱਧਰ ਡੰਗਰ ਖੜੇ, ਬੈਟਰੀ ਘੜੀ, ਰਾਤ ਕੁੱਤਾ ਭੌਂਕਿਆ ਉਹ ਵੀ ਨੇ ਲਾਈਟ ਵਾਲੀ ਇਹਨੇ ਮੈਂ ਮੈਂ ਖੋਲ੍ਹਿਆ ਕੁੰਡਾ ਜਿਹਾ, ਬਾਹਰ ਨਿਕਲਿਆ।
ਆਪਾਂ ਕੋਲ ਕਿਹੜੇ ਅਸਲਾ ਏ?
ਹੈਂ?
ਆਪਾਂ ਕੋਲ ਕਿਹੜੇ ਅਸਲਾ ਏ ਵੀ ਭੈਣ ਚੋ
ਸ਼ਿਕਾਰ ਖੇਲ ਲੂੰਗਾ ਤੂੰ।
ਭਜਾ ਦੂੰਗੇ ਭਾਈ, ਫਾਇਰ ਕਰ
ਸਾਲੇ ਨੂੰ ਮਾਰੂੰਗੇ ਨਹੀਂ, ਮਰੂੰਗੇ ਤਾਂ ਸਹੀ ਹੋ।
ਨਾ, ਇਹ ਨਹੀਂ ਆਏ ਤਾਂ ਹਟ ਜਾ ਯਾਰ, ਤੂੰ ਗੱਲੇ ਕਿਹੜੀ ਕਰਦਾ, ਪੰਜਾਬੀ ਆ, ਐ ਨਹੀਂ ਡਰੀਦਾ ਹੁੰਦਾ।
ਮੈਂ ਤਾਂ ਨਹੀਂ ਡਰਦਾ ਹੁਣ, ਮੈਂ ਕਹਿੰਦੇ ਤੂੰ ਨਹੀਂ, ਮੈਂ ਸਾਲਾ ਯਾਰ, ਤੈਨੂੰ ਪਤਾ ਕੌਮ ਕਿਹੜੀ ਹੈ?
ਉਹਨੇ ਤੇਰੇ ਤੇ ਇੱਕ ਵਾਰੀ ਡਰਨਾ ਏ। ਇੱਕ ਵਾਰੀ ਤੇਰੇ ਤੇ ਡਰਨਾ ਉਹਨੇ, ਚਾਹੇ ਕੁਛ ਵੀ ਹੋਵੇ।
ਜਾਨਵਰ ਨੂੰ ਛੇਤੀ ਛੇਤੀ ਤਾਂ ਘਰ ਵੜਦਾ ਨਹੀਂ, ਮਿਲੀ ਜਾਂਦਾ ਬਾਹਰ।
ਡਰਦਾ ਹੈ ਉਹ।
ਸ਼ਿਕਾਰ ਦੀ ਉਹ ਗੱਲ ਹੁੰਦੀ ਹੈ ਇਹਨੂੰ।
ਨਾਲੇ ਡਰਦਾ ਯਾਰ। ਇੱਕ ਵਾਰੀ ਉਹਨੇ ਤੇਰੇ ਤੇ ਡਰਨਾ, ਬਾਅਦ ਚ ਜੇ ਤੂੰ ਡਰ ਗਿਆ ਫਿਰ ਉਹਨੇ ਤੇਰੇ 'ਤੇ ਪੈ ਜਾਣਾ।
ਆਹੋ, ਇਹ ਤਾਂ ਹੈ।
ਉਹਨੇ ਆਹ ਚੀਜ਼ ਦੇਖਣੀ ਆ।
ਚੂਹਾ ਦੇਖ ਲਿਆ ਤੇ ਬੜੇ ਚੂਹੇ ਨੂੰ ਛੇੜ ਕੇ ਦੇਖ ਲਈਂ, ਜਿਹੜਾ ਬੜਾ ਹੁੰਦਾ, ਛੋਟਾ ਤਾਂ ਭੱਜੂਗਾ। ਬੜੇ ਦੇ ਤੂੰ ਡੰਡਾ ਮਾਰਨ ਜਾਊਂਗਾ, ਉਹਨੇ ਤੇਰੇ ਪਰ ਨੂੰ ਭੱਜਣਾ। ਉਹਨੂੰ ਪਤਾ ਹੀ ਮੈਂ ਤਕੜਾ, ਮੈਂ ਇਹਦੇ ਨਾਲ ਲੜਦਾ ਜਾ ਕੇ। ਆਹ ਚੱਕਰ ਹੋ ਜਾਂਦਾ।
ਫਿਰ ਤੇ ਆਉਣ ਲੱਗ ਗਿਆ ਹੁਣ, ਪਤਾ ਨਹੀਂ ਤੇ ਇਹੀ ਉਹੀ ਛੱਡਣ।
ਸੁਰਤਾਂ ਪਰ ਗੱਲ ਅਨਾਊਂਸਮੈਂਟ ਹੁੰਦੀ ਸੀ।
ਹਾਂ।
ਆਹੀ ਵੀ ਤੇਂਦੂਆ।
ਇਹ ਸਾਲਾ ਰਾਤ ਨੂੰ ਗੰਨੇ ਗੁੰਨੇ ਵਿੱਚ ਰਹਿੰਦਾ ਹੋਣਾ, ਨਹੀਂ?
ਇਹ ਤਾਂ ਦਰਖਤ ਪਰ ਵੀ ਚੜ੍ਹ ਜਾਂਦਾ ਇਹ।
ਹਾਂ।
ਦਰਖਤ ਪਰ ਬਹੁਤ ਛੇਤੀ ਚੜ੍ਹਦਾ ਇਹ।
ਸਾਲਾ ਦਿਨ ਵਿੱਚ ਨਹੀਂ ਦਿਖਦਾ, ਰਾਤ ਨੂੰ ਹੀ ਆਉਂਦਾ ਦੇਖ।
ਰਾਤ ਨੂੰ ਤੈਨੂੰ ਸੂਰ ਦਿਖਦੇ ਆ।
ਹਾਂ, ਰਾਤ ਨੂੰ ਸਾਲੇ ਸੂਰ ਵੀ ਨਹੀਂ ਦਿਖਦੇ।
ਨਾ ਦਿਨ ਚ, ਰਾਤ ਨੂੰ ਕੰਮ ਕਰਦੇ
ਤੇ ਸਾਲੇ ਖਾਨੇ ਆ ਗਏ ਨੀ।
ਦਿਨ ਚ ਆਉਣਾ ਹੀ ਨਹੀਂ ਉਹਨੇ, ਰਾਤ ਨੂੰ ਗਾਹ ਪਾਉਣਾ।
ਬੈਣਾ ਦੇਖ ਲੈ। ਆ ਇੱਥੇ ਨੂੰ ਬੈਣ ਲੱਗੀ ਹੋਈ, ਇੱਥੇ ਪੈੜਾਂ ਦੇਖੀਆਂ ਮੈਂ ਸਵੇਰੋਂ।
ਉਧਰ ਮਲਕੀਤ ਸਿੰਘਾਂ ਦੇ ਗੰਨੇ 'ਚ ਵੜ ਗਏ। ਕਹਿੰਦਾ ਸੂਰ ਆਏ 8-10, ਜੱਗਾ ਕਹਿੰਦਾ। ਮਲਕੀਤ ਸਿੰਘ ਦਾ ਗੰਨੇ 'ਚ ਘੁੰਮਣਾ ਸੀਗਾ, ਚੱਲ ਭਾਈ ਘੁੰਮ ਲੈਂਦੇ ਆ। ਗੰਨੇ 'ਚ ਘੁੰਮਣ ਵੜ ਗਏ, ਗਾਹਾਂ ਆਈ ਬੈਣ।
ਫੇਰ?
ਜਦ ਬੈਣ ਨੇ ਖੜਕਾ ਕਰਿਆ, ਹਾਂ। ਹਰਜਵੀਰ ਭੱਜ ਗਿਆ, ਉਹ ਖੜਿਆ ਜਾ ਕੇ, ਮੈਨੂੰ ਧੱਕਾ ਦੇ ਗਿਆ। ਮੈਂ ਕਿਆ ਹੋ ਗਿਆ? ਕਹਿੰਦਾ ਡਰ ਗਿਆ। ਲੈ।
ਲੈ ਡਰ ਸੱਚਾ, ਇੱਕ ਵਾਰੀ ਗੋਗੀ ਮਗਰ ਪੈ ਗਿਆ ਉੱਥੇ।
ਉਹ ਤੇ ਵਿਆਹ ਤਾਂ ਦੂਈ ਮੋਟਰ ਪਰ, ਉਹ ਦੂਈ ਮੋਟਰ ਤੀ।
ਐਨੀ ਉੱਚੀ ਮੋਟਰ ਤੀ।
ਉਹ ਮੇਰ ਸਿੰਘਾਂ ਦੀ ਮੋਟਰ ਤੀ।
ਪਤਾ ਹੀ ਕਿੱਕਣਾ ਚੜ੍ਹ ਗਿਆ ਬਈ, ਕਿੱਕਣਾ ਨਹੀਂ ਆਇਆ, ਛਾਲ ਮਾਰ ਕੇ ਭੱਜ।
ਕਹਿੰਦਾ ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ ਮੈਂ ਉੱਪਰ ਕਿੱਕਣਾ ਚੜ੍ਹ ਗਿਆ।
ਬੰਦੇ ਨੂੰ ਉਹ ਆ ਜਾਂਦਾ ਨਾ ਵੀ ਮਾਰੇ ਗਏ ਹੁਣ।
ਨਹੀਂ, ਜਦ ਨਾ ਸਾਹਮਣੇ ਬੰਦੇ ਨੂੰ ਮੌਤ ਦਿਖਦੀ ਆ, ਹਾਂ। ਫਿਰ ਦੁੱਗਣਾ ਜੋਸ਼ ਆ ਜਾਂਦਾ ਵੀ ਕੁਛ ਕਰ ਕੇ ਗਏ ਵੀ ਹੋ ਜਾਵਾਂ। ਆਹ ਚੀਜ਼ ਹੋ ਜਾਂਦੀ ਆ।
ਐਂ ਚੜ੍ਹਿਆ, ਮੋਟਰ 'ਤੇ ਚੜ੍ਹ ਗਿਆ ਉਹ।
ਦੇਖਿਆ ਨਹੀਂ ਪਤਾ, ਚੰਗਾ ਭਲਾ ਲੰਗੜਾ ਬੰਦਾ ਵੀ ਭੱਜਦਾ ਵੀ ਭੱਜ ਲੈ 100 ਦੀ ਸਪੀਡ ਗੱਲ।
ਬਾਈ, ਮੌਤ ਤਾਂ ਡਰੇ ਆ।
ਹਾਂ, ਉਹ ਤਾਂ ਹੈ ਉਹ। ਚੱਲ ਚੱਲੀਏ ਉਧਰ, ਦੇਖੀਏ ਜਾ ਕੇ ਜੀਰੀ।
ਇਹ ਹੁਣ ਦੇਖੀਏ ਡੰਗਰ ਡੁੰਗਰਾਂ ਕਿ ਨਹੀਂ।
ਹੈਂ?
ਪਾਣੀ ਖੜਾ ਤਾਂ ਪਹਿਲਾਂ।
ਪਾਣੀ ਤਾਂ ਰੋਕਿਆ ਵਾ, ਦੇਖ ਉੱਪਰਲੇ ਖੇਤ ਵਿੱਚ ਜ਼ਿਆਦਾ ਏ। ਇੱਧਰ ਨੂੰ ਥੋੜਾ ਥੋੜਾ ਜਾ ਰਿਹਾ, ਉੱਪਰ ਨੂੰ ਟੱਪ ਰਿਹਾ ਕਿਤੇ ਕਿਤੇ ਐਂ ਤਾਂ। ਚੱਲ ਕੋਈ ਨਹੀਂ, ਭਈਏ ਲਾ ਦਾਂਗੇ 5-4 ਦਿਨ ਨੂੰ।
ਉੱਪਰ ਉਹਨਾਂ ਨੇ ਵੱਢ ਕੇ ਰੱਖ ਦੇਣੀ ਆ ਪਾਣੀ ਉਧਰ ਤੇ ਆਪਣਾ ਚਾਹੇ ਬਾਹਰ ਇੱਥੇ ਚੜਵਾ ਲਈ, ਸਮਝ ਗਿਆ? ਕੁਛ ਨਹੀਂ ਫਰਕ ਪੈਂਦਾ ਆਪਣਾ ਬੜਾ ਉਹਨਾਂ ਤੇ।
ਨਾ ਹੈਗੇ ਬੰਦੇ।
ਲਾ ਕੇ ਖਾਲ ਪਵਾ ਦੇ ਉੱਧਰ, ਸਮਝ ਗਿਆ? ਇੱਕ ਭਈਏ ਦੇ ਤੇ ਘੰਟਾ ਲਵਾ ਲਈ ਬਸ।
ਬੰਦੇ ਹੈਗੇ, ਉਹਨਾਂ ਤੇ ਲਾਉਂਗਾ।
ਆਹ ਇਹਦੇ ਵਿੱਚ ਐਂ ਗੰਨੇ ਦੇ ਨਾਲ ਲਾਣਾ ਤੇ ਚਾਹੇ ਇੱਕ ਨਾਲ ਫਾਂਟ ਦੀ ਵੱਢ ਲਾ ਧਾਨਾਂ ਦੀ, ਆਹ ਗੰਨੇ ਦਾ ਵੀ ਉਹਦਾ ਵੀ ਐਂ ਨਿਕਲੀ ਜਾਵੇ ਪਾਣੀ।
ਨਹੀਂ, ਪਾਣੀ ਉਧਰ ਨੂੰ ਨਿਕਲਦਾ ਉਹਦਾ।
ਆਹੋ, ਜਾਣੀ ਫਿਰ ਆਹ ਪਾਣੀ ਸੁੱਕ ਜਾਣਾ ਤੇਰਾ ਜਦ ਇੱਕ ਦਿਨ ਵਿੱਚ।
ਚੱਲ ਦੇਖਦੇ ਆ ਕਿਆ ਕਹਿੰਦਾ ਹੁਣ।
ਕਹਿਣਾ ਕਿਆ।
ਬਈਆਂ ਤੇ ਹੀ ਲਾਉਂਗਾ, 5-4 ਦਿਨ ਤੱਕ ਲਾਉਂਦੇ ਆ।
ਆਹੋ, ਪਰਸੋਂ ਚੌਥੇ ਲਾ ਲੈ, ਕੁਛ ਨਹੀਂ ਵਿਗੜਦਾ।
ਨਾ, ਹਲੇ ਤਾਂ ਕੋਈ ਨਹੀਂ, ਹਫਤਾ ਲੰਘ ਜਾਣ ਦੇ। ਥੱਲੇ ਵੀ ਗਿੱਲਾ ਏ ਨਾ।
ਥੱਲੇ ਵੀ ਨਹੀਂ ਹੈਗੇ, ਐਂ ਜੇ ਤੂੰ ਕਹਾਂ ਵੀ ਬਹੁਤ ਹੀ ਥੱਲੇ ਆ, ਉਹ ਵੀ ਨਹੀਂ, ਉੱਪਰ ਹੀ ਆ ਇਹ, ਸਮਝ ਗਿਆ?
ਚੱਲ ਜਿਹੜਾ ਥੱਲੇ ਹੋਊ ਜੰਮਿਆ ਹੋਊ, ਹੋਰ ਕਿਆ ਹੋਊ, ਆਹੀ ਹੋਊ।
ਇਹ ਤੇ ਨਹੀਂ ਜੰਮਦਾ ਹੁੰਦਾ ਯਾਰ।
ਨਹੀਂ, ਜੰਮਣ ਲੱਗ ਗਈ ਐਂ ਤਾਂ ਕੋਈ ਕੋਈ ਦਾਣਾ।
ਕੋਈ ਚੱਲ ਐਂ ਤਾਂ ਕੋਈ ਨਹੀਂ ਹੁੰਦਾ, ਕੁਛ ਨਹੀਂ ਹੁੰਦਾ ਹੁੰਦਾ, ਸਮਝ ਗਏ?
ਕਰੇ ਕਿਆ ਹੁਣ ਪਾਣੀ ਇਹਨੇ। ਉਹ ਤਾਂ ਲੱਗ ਜੂ ਪਤਾ ਵੀ ਕਿੰਨੀ ਕੁ ਜੰਮਦੀ ਆ।
ਵੀ ਮਾੜੀ ਮੋਟੀ ਜਦ ਕੋਈ ਦਾਣਾ ਨਿਕਲ ਆਉਂਦਾ, ਉਹ ਗੱਲ ਵੱਖ ਹੈ ਯਾਰ। ਊਂ ਛਿੱਟਾ ਦੇ ਦਿਓ, ਸਾਲੀ 6 ਦਿਨ ਲੈ ਜਾਂਦੀ ਹੈ।
<laughs> ਪਨੀਰੀ ਤਾਂ 12-24 ਘੰਟੇ ਭਿਓਈ ਰਹਿੰਦੀ, ਤਾਂ ਨਹੀਂ ਜੰਮਦੀ ਹੈ।
ਹਾਂ। ਜੰਮਦੀ ਨਹੀਂ ਹੈਗੀ।
ਗਰਮੈਸ਼ ਗੱਲ ਜੰਮ ਆਉਂਦੀ, ਜਿੱਥੇ ਗਰਮੈਸ਼ ਹੋ ਜਾਂਦੀ ਆ।
ਆਹੋ, ਜਾਣੀ ਇਹ ਤਾਂ ਹੁਣ ਇਹਦੇ ਕਰਕੇ ਜਿਹੜੀ ਥੱਲੇ ਆਈ ਹੋਈ, ਉਹ ਮਾੜੀ ਮੋਟੀ ਕਿਤੇ ਦਿਖੂਗੀ, ਨਹੀਂ ਤਾਂ ਇੰਨੀ ਉਹ ਨਹੀਂ ਹੁੰਦੀ। ਮੈਨੂੰ 100% ਤੈਨੂੰ ਕਹਿਣਾ ਮੈਂ ਯਾਰ, ਸਮਝ ਗਿਆ?
ਚੱਲ ਕੋਈ ਨਹੀਂ, ਜਿਹੜਾ ਕੁਛ ਹੈਗਾ ਉਹੀ ਆ ਹੁਣ।
ਹਾਂ।
ਕਰ ਵੀ ਕਿਆ ਸਕਦੇ ਆ। ਆਏ ਵੀ 4 ਦਿਨ ਪਾਣੀ ਸੁੱਕ ਜਵੇ ਬਾ, ਕੱਲ ਨੂੰ ਪਰਸੋਂ ਨੂੰ ਹਵਾ ਗੈਲ ਪੱਛੋਂ ਚੱਲ ਪਵੇ।
ਕੱਲ ਨੂੰ ਸ਼ਾਮ ਤੱਕ ਪਾਣੀ ਹੋਣਾ ਨਹੀਂ ਦੇ ਵੀ, ਦੇਖ ਲੈ, 100%।
ਪਾਣੀ ਸੁੱਕ ਜਵੇ।
ਪਾ ਦੇ ਇੱਕ ਨੂੰ ਲਾਗ ਲਾਗ।
ਪਾਣੀ ਸੁੱਕ ਗਿਆ।
ਅੱਜ ਪਾਣੀ ਖਤਮ ਹੋ ਜਾਣਾ ਸ਼ਾਮ ਤੱਕ।
ਉਧਰਲਾ ਖਤਮ ਹੋ ਗਿਆ, ਇੱਧਰ ਵੀ ਖਤਮ ਹੋ ਜਾਣਾ ਫਿਰ ਇੱਕ।
ਇੱਧਰਲਾ ਕੱਲ ਨੂੰ ਖਤਮ ਹੈ।
ਚੱਲ ਚੱਲੀਏ ਘਰ ਨੂੰ।
ਚੌਥੇ ਨੂੰ ਵਢਾ ਦੀ ਉੱਥੇ ਕਿ ਇਹਨੂੰ ਕਿਹਾ, ਭਈਆਂ ਦੇ ਵਢਾ ਕੇ ਯਾਰ ਉਹ ਕਰਵਾ ਦੀ।
ਹੈਂ?
ਉਹ ਭਈਆਂ ਦੇ ਵਢਵਾ ਕੇ ਦੂਜਾ ਰੱਖ ਲਈ, ਜ਼ਿਆਦਾ ਪਾਣੀ ਹੋਇਆ।
ਦੇਖਦਾ ਇੱਥੇ ਨੂੰ ਕਿੰਨਾ ਕੁ ਟੱਪਦਾ ਉੱਪਰ ਨੂੰ। ਹੈਂ?
ਆ ਨੱਕੇ ਕੋਲ ਨੂੰ ਨਿਕਲਦਾ।
ਉਹ ਤਾਂ ਮਾੜਾ ਮਾੜਾ ਚੋਂਦਾ ਏ। ਆ ਭਰ ਗਿਆ ਗੰਨਾ ਫੁੱਲ। ਕੱਲ ਦੇ ਲੱਗ ਇੰਨਾ ਮੀਂਹ ਪਿਆ, ਗੰਨੇ 'ਚ ਪਾਣੀ ਨਹੀਂ ਤਾ, ਜਦ ਮੈਂ ਨੱਕੇ ਲਾ ਕੇ ਗਿਆ ਪਰਸੋਂ।
ਆਹੋ, ਫਿਰ ਉੱਪਰ ਦੇ ਨਾ ਜੱਗੇ ਜੁੱਗੇ ਹੋਰਾਂ ਦੇ ਪਾਣੀ ਆ ਗਿਆ, ਨਹੀਂ ਤਾਂ ਹੋਇਆ ਹੁੰਦਾ ਇੰਨਾ ਵੀ।
ਚੱਲ ਕੋਈ ਨਹੀਂ।
ਕੱਲ ਨੂੰ ਜਿਹੜਾ ਪਾਣੀ ਇਹ ਸ਼ਾਮ ਨੂੰ ਕੱਲ ਨੂੰ ਦੇਖਣਾ ਨਹੀਂ ਤੈਨੂੰ।
ਚੱਲ ਚੱਲੀਏ।
ਪਰਸੋਂ ਚੱਲ ਗਏ ਇੱਥੇ ਨਾ। ਕੱਲ ਨੂੰ ਸ਼ਾਮ, ਪਰਸੋਂ ਨੂੰ ਚੌਥੇ ਨੂੰ ਲਾ ਦੀ ਭਈਏ, ਸਮਝ ਗਿਆ?
ਉਹ ਕੋਈ ਨਹੀਂ, ਉਹ ਤਾਂ ਲੱਗ ਜੂ, 2-4 ਦਿਨ ਅਟ ਕੇ ਲੱਗ ਜੂ।
ਉੱਥੇ ਗਿਆ, ਕੁਛ ਨਹੀਂ ਵਿਗੜਦਾ।
ਇੱਕ ਵਾਰੀ ਖੇਤ ਸੁੱਕ ਜਾਵੇ ਬਸ।
ਹਾਂ, ਸੁੱਕ ਜਾਣਾ ਖੇਤ ਨੂੰ ਯਾਰ ਪਾਰ, ਪਰ ਇੱਕ ਸਾਲ ਉੱਥੇ ਸਹੀ ਝੱਲੀਆਂ, ਪਾਣੀ ਵਿੱਚ ਵੱਢੀ।
ਬਥੇਰੀ ਵਾਰੀ ਹੋਈ ਹੈ, ਕਿਹੜੇ ਪਹਿਲੀ ਵਾਰੀ ਹੋਇਆ।
ਸਾਲੀਆਂ ਮੂੰਜਰਾਂ ਵੱਢ ਕੇ ਕਰੀਆਂ ਮਸ਼ੀਨ।
ਇਹ ਕਿਹੜੇ ਪਹਿਲੀ ਵਾਰੀ ਹੋਇਆ ਕੰਮ।
ਆਉਂ ਤੈਨੂੰ ਗੱਲ ਦੱਸਦਾ।
ਚੱਲ ਠੀਕ।
2 ਦਿਨ ਦੀ ਔਖੀ ਆ, ਤੂੰ ਪਰਸੋਂ ਚੌਥੇ ਨੂੰ ਲਾ ਦੇ ਆਉਣਾ, ਚੱਲ।
ਲਓ ਜੀ, ਸਮਾਨ ਸਾਰਾ ਹੀ ਜੰਮਿਆ ਆ। ਧਨੀਆ, ਪਾਲਕ, ਸਾਗ, ਮੇਥੇ ਮੂਥੇ ਸਾਰਾ ਕੁਛ।
ਗੋਭੀ ਇਹ ਸੁੱਕ ਤਾਂ ਨਹੀਂ ਜਾਊਗੀ?
ਗੋਭੀ ਵੀ ਹੋਇਆ ਜੀ, ਪਰ ਡੀਲਾ ਸਭ ਤੋਂ ਪਹਿਲਾਂ ਹੋਇਆ ਆ ਉਹ।
ਹਾਂਜੀ।
ਡੀਲਾ ਸਭ ਤੋਂ ਪਹਿਲਾਂ ਹੋਇਆ ਆ।
ਇਹ ਤਾਂ ਹੋ ਹੀ ਜਾਂਦਾ।
ਇਹ ਕਿੱਕਣਾ ਹੋ ਜਾਂਦਾ ਉਹ, ਦੇਖ ਲੈ। ਉਹਨੂੰ ਨਿੰਬੂ ਵੀ ਲੱਗਿਆ ਛੋਟੇ ਛੋਟੇ ਜਿਹੇ ਨੂੰ।
ਹਾਂਜੀ।
ਸਾਨੀ ਆ ਬੈਗ ਕੰਮ ਆਊਗਾ, ਸਫਾਈ ਕਾਹਦੀ ਸ਼ੁਰੂ ਕਰਤੀ ਇਹ?
ਇਹ ਘਰ ਦੀ ਪੁਰਾਣੀ।
ਹਲੇ ਤਾਂ ਟਾਈਮ ਵੀ ਨਹੀਂ ਆਇਆ ਹੈਗਾ, ਤੁਸੀਂ ਪਹਿਲਾਂ ਹੀ ਸਫਾਈ ਕਰਤੀ।
ਅੱਜ ਕਿੰਨੀ ਤਰੀਕ ਆ? 28, 29 ਤਰੀਕ ਹੋ ਗਈ।
ਹਲੇ ਤਾਂ ਵੋਟਾਂ ਦੀ ਸਫਾਈ ਹੋਣੀ ਆ ਉਹ।
ਸਤਿ ਸ੍ਰੀ ਅਕਾਲ ਜੀ।
ਹਲੇ ਤਾਂ ਵੋਟਾਂ।
ਵੋਟਾਂ ਚੱਲੋ ਤੇ ਬਾਅਦ ਪਹਿਲਾਂ ਦੁਸਹਿਰਾ ਆ ਜਾਣਾ ਵੋਟਾਂ ਤੇ। ਵੋਟਾਂ 15 ਦੀਆਂ ਹੈ, ਦੁਸਹਿਰਾ ਕਾਹਦਾ ਦੇਖ ਲਓ। ਦੁਸਹਿਰਾ।
ਐ ਤੇਰੇ ਬਣਾਤਾ ਹੈ ਨਾ ਹੈ।
ਪਤਾ ਨਹੀਂ 12 ਦਾ ਹੈ।
ਹਾਏ, ਡੀਏਪੀ ਦਾ ਥੈਲਾ ਲੁਕੋ ਕੇ ਰੱਖ, ਇੱਕੇ ਥੈਲਾ ਇਹ। ਉਹ।
ਚੱਲ ਠੀਕ ਆ, ਵਧੀਆ ਕਰਿਆ, ਕਰਤੀ ਸਫਾਈ। ਬਣਾਤਾ ਹੈ ਨਾ, ਓਕੇ ਰਿਪੋਰਟ। ਚੱਲ ਠੀਕ ਆ, ਜ਼ਰੂਰੀ ਆ ਸਫਾਈ, ਵਧੀਆ ਲੱਗਦਾ।
ਸਫਾਈ ਤੋਂ ਬਿਨਾਂ ਫਿਰ ਗੰਦਾ ਗੰਦਾ ਲੱਗੀ ਜਾਂਦਾ ਘਰ।
ਚੱਲ ਠੀਕ ਆ।
ਤਾਂ ਹੈਗਾ ਤਾਂ ਉਹ।
ਹੋਰ ਜੀ?
ਮੈਸਾਂ ਦਾ ਰੱਜ ਵਾਲਾ।
ਕਿੱਦਾਂ ਬਾਈ?
ਬਸ ਵਧੀਆ ਬਾਈ।
ਠੀਕ ਆ ਜੀ।
ਠੀਕ ਆ।
ਜੀ ਬਾਈ ਸਾਰਿਆਂ ਨੂੰ।
Okay report.
ਹੈਂ?
ਓਕੇ ਰਿਪੋਰਟ, ਠੀਕ ਠਾਕ।
ਕਿਆ ਕਹਿੰਦਾ, ਘਾਹ ਤਾਂ ਮਾਰਦਾ ਛਾਲਾਂ ਉਹ।
ਘਾਹ ਤਾਂ ਉਧਰ ਵੱਢ ਨਹੀਂ ਹੋਇਆ ਪੂਰਾ ਆਪਾਂ ਤੇ, ਉਹ ਜਿਹੜਾ ਵੱਢ ਲਿਆ, ਉਹਦੇ ਥੋੜਾ ਡੀਲਾ ਫੇਰ ਜੰਮਿਆ ਵਿੱਚ।
ਡੀਲਾ ਤਾਂ ਜੰਮਣਾ ਹੀ ਜੰਮਣਾ।
ਜੜ ਤੇ ਨਿਕਲਣਾ ਇਹ।
ਕਿੰਨੀ ਉਧਰ ਵੱਢਤਾ ਅਸਲ ਮਾ। ਅਸਲ ਮਾ ਵੱਢਤਾ ਹੀ ਨੇ ਉੱਪਰ ਤੇ।
ਹੁਣ ਤੂੰ ਕੱਖਾਂ ਨੂੰ ਚੱਲਿਆ?
ਮੈਂ ਕੱਖ ਵੱਢਣਾ ਭਰੀ, ਕੱਲ ਵੀ ਨੀ ਪਏ, ਪਰਸੋਂ ਨਹੀਂ ਪਏ। ਪਰਸੋਂ ਦਾ ਮੀਂਹ ਪੈ ਗਿਆ।
ਬਾਜਰਾ ਦੇ ਲੈ ਇੱਧਰ ਬੀਜਿਆ ਪਿਆ ਜਿਹੜਾ, ਉਹ 5 ਲੀਟਰ ਤੇਲ ਫੂਕਿਆ।
ਕਿਸੇ ਨੂੰ ਕਿਆ ਪਤਾ ਤਾ?
ਕਿਆ ਪਤਾ ਤਾਂ ਕਿਸੇ ਨੂੰ ਕਿਆ ਬਣਨਾ ਹੈ।
ਉਹ ਪਰਾਂ ਨੂੰ ਸੋਹਣੀ ਹਰੇਈ ਮਾਰਦਾ।
ਉਹ ਵੀਡੀਓ ਦੇਖੀ ਆ ਕਿਕਣਾ ਡੋਡੀ ਉੜਦੀ ਦੀ ਆਉਂਦੀ ਆ।
ਹਾਂ, ਹਵਾ ਚ ਦੇ ਐਨੀ ਡੋਡੀ ਥਲੀ ਪਈ ਵੀ ਦੇਖ ਲੈ।
ਐਤਕੀ ਡੋਡੀ ਪਈ ਬਹੁਤ ਆ।
ਡੋਡੀ ਸਭ ਤੇ ਪਈ ਹੈ, ਇੱਕ ਦੇ ਕਿਆ, ਸਭ ਤੇ ਪਈ ਹੈ।
ਜੀਰੀ ਮੇਰੀ ਵੀ ਲੱਗਦਾ ਵੀ ਨਿਸਰੇ ਆਉਣੀ ਪਈ ਉਹ।
ਨਿਸਰੂਗੀ ਸਾਰੀ ਉਹ।
ਉਹ ਕੀਲਾ ਲੱਗਦਾ ਹੀ ਆ ਉਹ।
ਭਾਈ ਥੱਲੇ ਨਿਸਰੇ ਆਉਂਗਾ।
ਨਾ ਥੱਲੇ ਸੁੱਕੋ, ਪਾਣੀ ਸੁੱਕੋ ਜਾਓ।
ਲੈ ਪਾਣੀ ਬਹੁਤ ਆ ਗਿਆ ਉੱਪਰ ਤੇ।
ਹੁਣ ਆ ਗਿਆ ਥੋੜਾ, ਫੇਰ ਜੰਮੂਗੀ ਭਾਈ।
ਕੱਲ ਦਾ ਦਿਨ ਆ ਬਸ।
ਹਾਂ।
ਕੱਲ ਨੂੰ ਸ਼ਾਮ ਨੂੰ ਪਾਣੀ ਹਟ ਜੂ।
ਅੱਛਾ।
ਉੱਪਰ ਤੇ ਹੁਣ ਮਾੜਾ ਮਾੜਾ ਪਾਣੀ ਰਹਿ ਗਿਆ।
ਹਾਂ।
ਜਿੰਨਾ ਆਉਣਾ ਤਾਂ ਆ ਲਿਆ।
ਅੱਛਾ।
ਹੁਣ ਉਹ ਗਾਂਹ ਲੰਘੂਗਾ ਹੌਲੀ ਹੌਲੀ।
ਉਹ ਯਾਰ ਕੱਲ ਕੁਛ ਨਹੀਂ ਹੁੰਦਾ, ਬਥੇਰੀ ਨਿਕਲੇ।
ਮੈਂ ਕਿਆ ਕੋਈ ਕਹਿੰਦਾ ਏ?
ਟੈਨਸ਼ਨ ਨਾ ਲੈ ਤੂੰ।
ਟੈਨਸ਼ਨ ਕਾਹਦੀ ਲੈਣੀ?
ਆਹ, ਚੱਲਿਆ ਦੁਨੀਆ ਨਾਲ ਇਹ।
ਸਭ ਕੁਛ ਹੈ।
ਤੇਰਾ ਆਏਂ ਆ ਵੀ ਤੇਰੀ ਆਪਣੇ ਖੇਤ 'ਚ ਹੈ, ਅਸੀਂ ਠੇਕੇ ਵਾਲੇ ਆ, ਜੇ ਦੇਖ ਲੈ ਠੇਕਾ।
ਮੈਂ ਤਾਂ ਤੈਨੂੰ ਆਪ ਕਹਿੰਦਾ ਵੀ ਯਾਰ ਟੈਨਸ਼ਨ ਟੈਨਸ਼ਨ ਲੈ ਕੇ ਕੋਈ ਮਿਲਣਾ?
ਹੈ ਕਿ ਨਹੀਂ? ਕੁਛ ਨਹੀਂ ਹੋਣਾ ਹੈਗਾ।
ਜਿਹੜਾ ਉਹਨੇ ਤੈਨੂੰ ਦੇਣਾ ਹੈ, ਦੇ ਦੇਣਾ।
ਅਸੀਂ ਘੋਲ ਕਰਦੇ ਹੈਗੇ।
ਪਰ ਇੰਨਾ ਕਾ ਵੀ ਗਾਹਾਂ ਤੇ ਕੋਸ਼ਿਸ਼ ਕਰੇ ਕਰਨੀ ਵੀ PR ਲਾਓ ਨੀਵੀਂ ਜਗ੍ਹਾ।
ਨੀਵੀਂ ਜਗ੍ਹਾ ਉਹੀ ਚਾਹੀਦੀ ਯਾਰ, ਜਿਹੜਾ ਬੀਜ ਗਿਰਦਾ ਨਹੀਂ। ਪੈਸੇ ਚਾਹੀਦੇ।
ਐ ਤਾਂ ਪਿੰਡ ਡੁੱਬਿਆ।
ਬਾਈ ਮੇਰੀ ਗੱਲ ਸੁਣੋ ਬਾਈ, ਦੇਖੋ ਮੇਰੀ।
ਕਿਹਾ ਨਹੀਂ ਇੰਨਾ ਝਾੜ ਨਿਕਲਿਆ।
ਬਾਈ,
ਝਾੜ ਨਿਕਲਿਆ ਏ।
ਅਸੀਂ ਸਾਰਿਆਂ ਨੇ ਲਾ ਲਈ ਬਾਈ।
ਮੇਰੀ ਗੱਲ ਜੇ ਤਾਂ ਚੰਗੀ ਨਿਕਲ ਆਉਂਦੀ ਉਹ, ਫਿਰ ਤਾਂ ਬੱਲੇ ਬੱਲੇ ਦੀ।
ਝਾੜ ਤਾਂ ਹੁਣ ਵੀ ਬਹੁਤ ਨਿਕਲਿਆ।
ਠੀਕ ਆ, ਹੁਣ ਮੈਨੂੰ ਨਿੰਦੀ ਜਾਣਾ ਸਾਰੇ
ਤੈਨੂੰ ਨਹੀਂ ਨਿੰਦਦਾ। ਇੱਕ ਮੈਂ ਹੋਰ ਚੀਜ਼ ਦੇਖੀ ਆ, ਜਿਹੜੇ ਕਵੇਰੀ ਦੇ ਬੀਜ ਆ, ਇਹ ਸਾਰੇ ਗਿਰੇ ਆ, ਸਵਾ ਵਾਲਿਆਂ ਦੇ ਬੀਜ ਨਹੀਂ ਗਿਰੇ।
ਹਾਂ।
ਜੱਸੇ ਦੇ ਮੇਰੇ ਲਾਗ ਪੂਰੇ ਪੱਕੇ ਪਏ, ਮੇਰੇ ਨਾਲੋਂ ਵੀ ਜ਼ਿਆਦਾ।
ਸਵਾ ਦਾ।
ਸਵਾ ਦਾ। ਕਿਆ ਇੱਕ ਦੋ ਕੁ ਤੱਗੀਆਂ ਵੀ ਬੂਟਿਆਂ ਦੀ ਛਾਵਾਂ ਚ
ਸਾਂਝੇ ਵਾਲੀ ਤੀ ਉਰਲੀ ਸਾਈਡ ਵਾਲੀ ਮੇਰੇ ਕੋਲ ਆ।
ਹਾਂ, ਦੇਖ ਲੈ, ਇੱਕ ਦੋ ਗਿਰੀਆਂ।
ਕਿਤੇ ਤੱਗੀ ਆ ਮਾੜੀ ਮੋਟੀ।
ਤੇਰੇ ਤਾਂ ਪੱਕੀ ਨਹੀਂ, ਜੱਸੇ ਤੇ ਪੂਰੀ ਪੱਕੀ ਵੀ ਤੀ।
ਉਹ ਵੀ ਗਿਰ ਗਈ।
ਕਾਹਨੂੰ ਗਿਰੀ ਨਹੀਂ, ਇੱਕ ਦੋ ਕੁ ਤੱਗੀਆਂ ਗਿਰੀਆਂ ਕਿਤੇ ਕਿਤੇ ਬਸ।
ਉਹ ਮੇਰੇ ਵਾਲੇ ਵਾਂਗ ਗਿਰੀ ਆ।
ਜਿਕਣਾ ਤੇਰੇ ਆ ਬਸ। ਨਹੀਂ, ਸਾਰੀ ਖੜੀ ਆ। ਅੱਜ ਨਿਗਾਹ ਰੱਖੀਂ ਨਾਲੇ ਚੀਤੇ ਦੀ।
ਕਿਆ ਹੋ ਗਿਆ? ਆਪਣੇ ਇਲਾਕੇ ਚ ਆ ਗਿਆ।
ਤੈਂ ਹੀ ਦੇਖਿਆ ਸੀ, ਕਿੱਥੇ ਦੇਖਿਆ?
ਉਹ ਆਪਣੇ ਇਲਾਕੇ 'ਚ ਲੌਸਮੈਂਟ ਹੋਈ ਆ ਯਾਰ, ਤੂੰ ਪੰਮੇ ਸੁਣੇ ਦੇਖੀ ਤਾਂ।
ਸੁਰਤਾ ਪਰ ਲੌਸਮੈਂਟ ਹੋ ਗਈ ਯਾਰ।
ਸੁਰਤਾ ਪਰ ਆ ਕੇ ਲੌਸਮੈਂਟ ਹੋ ਗਈ ਸਾਲੀ।
ਉਹ ਲੌਸਮੈਂਟ ਬਹੁਤ ਕੱਲ ਮੇਰੇ ਸਹੁਰਿਆਂ ਹੋਈ।
ਫੇਰ?
ਉਹ ਸਾਰੇ ਪਾਸੇ ਘੁੰਮੀ ਜਾਂਦਾ ਉਹ ਰਾਤ ਹੀ ਰਾਤ।
ਘੁੰਮਣਾ ਹੀ ਆ, ਘੁੰਮਣਾ।
ਅੱਠ ਆ ਯਾਰ, ਅੱਠ। ਕਿਆ ਪਤਾ ਕਿੱਥੇ ਘੁੰਮਿਆ।
ਉਹ ਜਿਹੜਾ ਘੁੰਮਣ ਵਾਲਾ ਜਾਨਵਰ ਉਹਨੇ ਕਿੱਥੇ ਖੜਦੇ, ਕਿੱਥੇ ਕਿੱਥੇ ਲੱਗ ਜਾਣਾ।
ਤੇਰੇ ਕਰਕੇ ਤਾਂ ਮੈਂ ਸਾਰੀ ਰਾਤ ਕੈਮਰਾ ਫੋਲਤਾ, ਮੈਂ ਕਿਹਾ ਦੇਖਾਂ ਤਾਂ ਵੀ ਕੋਈ ਦਿਖਿਆ, ਪਰ ਕੁਛ ਨਹੀਂ ਦਿਖਿਆ ਕੈਮਰੇ 'ਚ।
ਹੁਣ ਝੋਟਾ ਤੂੰ ਦੇਖ ਲੈ ਆਪਣਾ ਸੁਰਤਾਂ 'ਤੇ ਬੈਠਾ ਹੁੰਦਾ। ਅੱਜ ਆ ਟੱਪ ਕੇ ਨਹੀਂ ਤੇ ਆਉਂਦਾ ਹੁਣ। ਇਹਦਾ ਤੁਰਨ ਵਾਲੇ ਜਾਨਵਰ ਦਾ ਕਿਆ ਪਤਾ ਵੀ ਕਿੱਥੇ ਤੇ ਕਿੱਥੇ ਤੋਂ ਘੁੰਮ ਗਿਆ ਜਾਣਾ
ਬਾਈ ਨੇ।
ਨਹੀਂ, ਉਹ ਤਾਂ ਹੈ।
ਉਹਨੂੰ ਕਿਹੜਾ ਕੋਈ ਕੰਮ ਆ, ਤੋਰਾ ਫੇਰਾ ਹੀ ਆ ਉਹਦਾ।
ਹੋਰ ਕੀ ਹੈ?
ਹਾਂ, ਉਹਨੇ ਯਾਰ ਉਹ ਤਾਂ ਆਪ ਲੁਕਦਾ ਫਿਰਦਾ।
ਹੁਣ ਚੂਹੇ ਦਾ ਕੰਮ ਕਿਆ ਹੈ, ਉਹਨੇ ਵੱਢੀ ਜਾਣਾ ਬਸ, ਖੱਡਾ ਪੱਟ ਲੀਆਂ, ਵੱਢ ਤੇ ਆ।
ਤੁਹਾਡਾ ਪਤਾ, ਹੁਣ ਤੁਸੀਂ ਸਵੇਰੇ ਗੁਰਦੁਆਰੇ ਮਤੇ।
ਹਾਂ।
ਹੁਣ ਤੁਸੀਂ ਉਰੇ ਫਿਰਦੇ ਆ।
ਹਾਂ।
ਤੁਰਨਾ ਜਾਮਦਾ ਕਿੱਥੇ ਚਲੇ ਜਾਣਾ।
ਕਹਿੰਦਾ ਜਿੱਕਣਾ ਇਹ ਸੂਰ ਕਹਿੰਦਾ ਇੱਕ ਰਾਹ 'ਚ 10 ਕਿਲੋਮੀਟਰ ਘੁੰਮ ਲੈਂਦਾ ਜਿੱਕਣਾ। ਉਹੀ ਕੰਮ ਜਾਨਵਰਾਂ ਦਾ, ਇਹਨੇ ਕਿਹੜਾ ਇੱਕ ਜਗ੍ਹਾ ਥੋੜ੍ਹਾ ਬੈਠਣਾ ਇਹਨੇ।
ਉਹੀ ਤਾਂ ਹੈ, ਚੱਲੀ ਜਾਣਾ।
ਕੁੱਤਾ ਤਾਂ ਸੂਰ ਤਾਂ ਕਰਾਇਆ ਦਾ ਤੋਬਾ ਕੁੱਤਿਆਂ ਦੀ ਵੀ, ਬਹੁਤ ਨੱਠਦਾ ਉਹ।
ਬਹੁਤ ਭੱਜਦਾ ਉਹ।
ਬਹੁਤ ਭੱਜਦਾ ਹੈ।
ਚੀਤਾ ਕਿਤੇ ਥੋੜਾ ਭੱਜਦਾ ਹੋਣਾ।
ਚੀਤਾ ਸਭ ਤੋਂ ਜ਼ਿਆਦਾ।
ਸਭ ਤੋਂ ਜ਼ਿਆਦਾ ਚੀਤਾ ਭੱਜਦਾ।
ਬਹੁਤ ਤੇਜ਼ ਆ ਉਹ।
95 ਕਿਲੋਮੀਟਰ ਦੀ ਰੇਸ ਆ ਉਹਦੀ ਘੰਟੇ ਦੀ।
95 ਕਿਲੋਮੀਟਰ ਘੰਟੇ 'ਚ ਕੱਢਦਾ।
ਹਾਂ।
ਤੁਸੀਂ ਕਾ ਭਾਲਦੇ ਆ ਤੇਰੇ?
ਇਹ ਚੀਤਾ ਥੋੜੋ ਆ ਇਹ।
ਹਾਂ,
ਇਹ ਤਾਂ ਦੂਆ ਹੈ।
ਇਹ ਤਾਂ
ਤੇਂਦੂਆ, ਤੇਂਦੂਆ।
ਚੀਤਾ ਆਇਆ ਹੁੰਦਾ ਫੇਰ ਤਾਂ ਇੱਥੇ ਸਾਰੇ ਪੰਜਾਬ ਜਿਹਾ ਅਲਰਟ ਹੋ ਜਾਣਾ ਤਾਂ।
ਬਿੱਲੀ, ਇਹ ਬਿੱਲੀ।
ਬਿੱਲੀ ਨਾਲੋਂ ਥੋੜਾ ਜਿਹਾ ਬੜਾ।
ਬਿੱਲੀ ਨਾਲੋਂ ਬੜਾ ਹੁੰਦਾ ਥੋੜਾ ਜਿਹਾ।
ਚੀਤਾ ਤਾਂ ਐਡਾ ਹੁੰਦਾ, ਸ਼ੇਰ ਤੇ ਛੋਟਾ ਹੁੰਦਾ।
ਇਹ ਬਿੱਲੀ ਵਰਗਾ ਹੁੰਦਾ ਹੈ।
ਬਿੱਲੀ ਨਾਲੋਂ ਡਬਲ ਲਾ ਲਾ ਬਸ।
ਬਿੱਲੀ ਨਾਲ ਬਈ ਜ਼ਿਆਦਾ ਬੜੀ ਬੜੀ ਬਿੱਲੀ ਗੱਲ ਆ।
ਜਿਹੜਾ ਬਿੱਲਾ ਬੜਾ ਐਡਾ ਹੁੰਦਾ ਏ, ਉਹਦੇ ਨਾਲ ਡਬਲ ਹੋਊਗਾ ਬਸ।
ਬਾਹਰ ਬਿੱਲਾ ਹੁੰਦਾ।
ਉਹਦੀ ਅਗਲੀ ਪ੍ਰਜਾਤੀ ਆ ਇਹ।
ਜਿਹੜਾ ਬਾਹਰ ਬਿੱਲਾ ਹੁੰਦਾ ਹੈ, ਇਹ ਆਪਣਾ
ਉਹਦੇ ਨਾਲੋਂ ਦੁੱਗਣਾ।
ਡੱਬੀਆਂ ਜਿਹੀਆਂ ਵਾਲਾ ਹੁੰਦਾ ਇਹ।
ਜਿਹੜਾ ਆਪਣੇ ਪਿੰਡਾਂ ਵਾਲਾ ਬਿੱਲਾ, ਉਹਦਾ ਹੁੰਦਾ ਇੰਨਾ ਕੁ। ਇਹ ਬਾਹਰ ਬਿੱਲਾ ਥੋੜਾ ਜਿਹਾ ਇੱਥੇ ਆ ਜਾਂਦਾ।
ਬਾਈ ਹਾਂ।
ਇਹ ਉਹਦਾ ਇੱਥੇ ਆ ਜਾਂਦਾ।
ਇਹ ਵੀ ਸਾਲਾ ਸੋਹਣਾ ਕਰਦਾ।
ਨਹੀਂ, ਕਾਫੀ ਹੁੰਦਾ, ਐਡਾ ਹੁੰਦਾ।
ਲੰਬਾ ਜ਼ਿਆਦਾ ਹੁੰਦਾ ਥੋੜਾ ਜਿਹਾ ਇਹ।
ਫੜਦਾ ਗਰਦਨ ਤੇ ਕੁੱਤਿਆਂ ਨੂੰ, ਦੇਖ ਲਈ ਕਦੇ ਵੀ।
ਬੰਦੇ ਪਰ ਵੀ ਪੈਂਦਾ ਇਹ।
ਯਾਰ ਹੁਣ ਉਹ ਨਹੀਂ ਪੈਂਦਾ, ਹੁਣ ਜੇ ਇਹਨੂੰ ਡਰ ਲੱਗੂਗਾ ਫਿਰ ਤਾਂ ਉਹਨੇ ਪੈਣਾ ਹੀ ਆ। ਹੁਣ ਸੱਪ ਕਦੇ ਬੰਦੇ 'ਤੇ ਨਹੀਂ ਪੈਂਦਾ।
ਜੇ
ਜੇ ਤੈਨੂੰ ਡਰ ਲੱਗੂਗਾ, ਹੁਣ ਚੂਹਾ ਦੇਖੀ ਤੂੰ, ਜੇ ਤੇਰੇ ਕਦੇ ਚੂਹਾ ਨਿਕਲਿਆ, ਪਾਣੀ ਲੱਗਦਾ, ਜੇ ਤਾਂ ਬੜਾ ਏ।
ਤੇ ਤਾਂ ਪੰਗਾ ਉੱਪਰ ਪੈਂਦਾ।
ਜੇ ਤੂੰ ਤਾਂ ਡੰਡਾ ਲੈ ਕੇ ਮਾਰੂੰਗਾ, ਤੇਰੇ ਉੱਪਰ ਨੂੰ ਆਉਣਾ ਉਹਨੇ।
ਤੇਰੇ ਉੱਪਰ ਆਊਗਾ।
ਜਿਹੜਾ ਛੋਟਾ ਉਹਨੇ ਭੱਜ ਜਾਣਾ। ਉਹਨੂੰ ਪਤਾ ਵੀ ਮੈਂ ਇਹਦਾ ਮੁਕਾਬਲਾ ਕਰ ਸਕਦਾ।
ਕਰ ਨਹੀਂ ਸਕਦਾ, ਇਹਨੂੰ ਵੀ ਡਰਾ।
ਉਹ ਡਰਦਾ ਨਹੀਂ ਹੈਗਾ।
ਸਾਲਾ ਦੰਦ ਕੱਢ ਕੇ ਐਂ ਖੜਾ ਕੇ ਐਂ ਦੰਦ ਉੱਪਰ ਨੂੰ ਆਉਂਦਾ ਸਾਲਾ। ਫਰਕ ਤਾਂ ਹੈ ਉਹ ਹੈ ਨਾ ਚੀਜ਼ਾਂ ਦਾ।
ਬਹੁਤ ਫਰਕ ਆ।
ਹਾਂ।
ਜੱਗੇ, ਆ ਗੱਡੀ ਲਿਆਂਦੀ, ਗੱਡੀ।
ਅਰੇ ਗੱਡੀ ਆ ਗਈ, ਗੱਡੀ।
ਰੱਸੀ ਲੈ ਕੇ ਆਏ ਵੇ ਫੜਨੇ ਨੂੰ। ਇੱਥੇ ਨੂੰ ਖੜਾ ਲਾ ਰੇੜਾ, ਤੂੰ ਇੱਧਰ
ਆਇਆ। ਨਾਲੇ ਗੱਡੀ ਦੇਖ ਇਹਦੀ ਮੁੰਡੇ ਦੀ ਨਵੀਂ। ਆਹ।
ਗੱਡੀ ਲਿਆਂਦੀ।
ਅਮਨਦੀਪ ਦੀ।
ਉਹ ਬਾਜਰਾ ਵੱਢ ਦੂੰਗੀ ਇਹ।
ਨਾ, ਨਾ, ਮੇਰੀ ਦਾਤੀ ਦਾ ਮੋਟਰਸਾਈਕਲ ਆ, ਮੈਂ ਦੇਖਦਾ ਉਹ ਦੰਦੇ ਦੇਖ ਉਹਦੇ ਨਾਲੇ।
ਮੈਂ ਤਾਂ ਆਪ ਦੇਖਦਾ।
ਓ ਫੜਨੇ ਤੈਨੂੰ ਦੱਸਦਾ, ਤੂੰ ਰੇੜਾ ਖੜਾ ਇੱਧਰ ਨੂੰ, ਫੜਤਾ ਮੈਂ ਲੈਣਾ ਤਾਂ। ਦੋ ਭਰੀ ਮੈਂ ਇੱਥੇ ਬਾਲਟੀ ਗਾਹਾਂ ਜਾਣਾ ਹੀ ਨਹੀਂ ਤਾਂ। ਤੈਨੂੰ ਇਹਨਾਂ ਨੇ ਗੱਲਾਂ ਪਾ ਲੈਣਾ ਤਾਂ।
ਦੰਦਾਂ ਤਾਂ ਇਹਨੂੰ ਆਇਓ ਨਹੀਂ ਕੋਈ ਦਾਤੀ ਨੂੰ।
ਪੱਠੀ ਆ, ਪੱਠੀ ਆ ਤਾਂ।
ਜਮਾਂ ਹੀ। ਪਰ ਉਹ ਤੇਰਾ ਡਰ ਤਾਂ ਸਾਰਿਆਂ ਨੂੰ ਹੁੰਦਾ ਹੀ ਆ ਯਾਰ।
ਯਾਰ ਹੁੰਦਾ ਹੀ ਆ ਬਾਈ।
ਹੁਣ ਕਿਸੇ ਨੂੰ ਥੋੜ੍ਹਾ ਪਤਾ ਵੀ ਕਦ ਅਟੈਕ ਕਰ ਦੇਣਾ ਉਹਨੇ ਜਾਂ ਨਹੀਂ ਕਰਨਾ।
ਕੋਈ ਹੁਣ ਇੱਥੇ ਜਾਂਦਾ ਏ, ਜਿਹੜੀ ਚੀਜ਼ ਹੁੰਦੀ ਆਪਾਂ ਨੇ ਦੇਖੀ ਵੀ ਹਾਂ ਬਈ ਇਹ ਡਰਦੀ ਨਹੀਂ ਡਰਦੀ।
ਡਰ ਤਾਂ ਉਦੋਂ ਬੈਂਡ ਤੇ ਗਏ ਕਿ।
ਵਾਹ, ਬੈਂਡ ਤੇ ਡਰ ਗਏ।
ਆਪਾਂ ਡਰਪੋਕ ਦੱਸਦਾ ਦੋਹਾਂ ਨੂੰ।
ਬਾਈ ਦੇਖ, ਮੈਂ ਵੀ ਉੱਥੇ ਖੜਾ ਰਿਹਾ, ਇਹ ਵੀ ਇਹ ਗਾਹਾਂ ਨੂੰ ਤੁਰਿਆ, ਮੈਂ ਵੀ ਗਾਹਾਂ ਨੂੰ ਤੁਰਨ ਲੱਗਿਆ। ਤੈਂ ਮੈਨੂੰ ਐਂ ਕਰਿਆ।
ਤੂੰ ਡਰ
ਆ ਗਿਆ।
ਮੈਂ ਤੈਂ ਮੈਨੂੰ ਐਂ ਨਹੀਂ ਕਹਿੰਦਾ।
ਯਾਰ ਮੇਰੀ ਸੁਣੋ ਗੱਲ। ਮਲਕੀਤ ਸੀ ਕਹਿੰਦਾ ਤੁਸੀਂ ਦੋਹੇ ਡਰਪੋਕ ਆ, ਉਹਨੇ ਹੁਣ ਗੱਲ ਮੁਕਾਤੀ ਵੀ ਤੂੰ ਕੱਲਾ ਡਰਪੋਕ ਆ, ਵੀ ਮੈਂ ਤਾਂ ਖੜਾ, ਤੈਂ ਮੈਨੂੰ ਧੱਕਾ ਮਾਰਿਆ।
ਇਹਨੇ ਮੈਨੂੰ ਧੱਕਾ ਮਾਰਿਆ, ਪੁੱਛ।
ਹੁਣ ਤੂੰ ਦੱਸ ਵੀ।
ਬਾਈ ਨੂੰ ਪੁੱਛ ਲੈ।
ਹੁਣ ਤੂੰ ਲੈ ਗਿਆ, ਤੂੰ ਦੱਸ ਤੈਂ ਕਰਿਆ ਹੁਣ।
ਧੱਕਾ ਮਾਰਿਆ ਨੇ ਮੈਨੂੰ।
ਦੱਸ ਕੌਣ ਡਰਪੋਕ ਤਾਂ ਹੁਣ?
ਪੰਮਾ ਦਾ। ਪੰਮੇ ਨੇ ਮੈਨੂੰ ਡਰਾਇਆ ਨੀ, ਧੱਕਾ ਮਾਰ ਕੇ ਮੈਨੂੰ ਬਾਹਰ ਕੱਢਿਆ।
ਬਸ ਕਰ। ਪੁੱਛ ਲੈ ਮਲਕੀਤ ਬਾਈ ਨੂੰ, ਅਸੀਂ
ਮੈਂ ਪੰਮੇ ਨੂੰ ਕਿਹਾ, ਮੈਂ ਪੰਮੇ ਆ ਗਿਆ, ਇਹ ਮੇਰੇ ਵੱਲ ਨੂੰ ਭੱਜਿਆ, ਮੈਂ ਪਿੱਛੇ ਨੂੰ ਭੱਜ ਗਿਆ।
ਮੈਂ ਤਾਂ ਭੱਜਿਆ ਹੀ ਨਹੀਂ।
ਨਿਕਲ ਗਿਆ।
ਭੱਜਿਆ ਇਹ।
ਮੈਂ ਤਾਂ ਭੱਜਿਆ ਹੀ ਨਹੀਂ ਹੈਗਾ। ਮੈਂ ਅੰਦਰ ਹੀ ਰਿਹਾ, ਤੂੰ ਬਾਹਰ ਜਾ ਕੇ ਖੜਿਆ।
ਮੈਂ ਥੋੜਾ ਯਾਰ ਵਿੱਚ ਫਿਰਦਾ ਤਾ ਨਾਲੇ।
ਤੇਰੇ ਕੋਲੇ ਤਾਂ ਮੈਂ ਵੀ ਤਾਂ।
ਫੇਰ ਤਾਂ ਮੂਹਰੇ ਤਾਂ ਮੈਂ ਫੇਰ ਵੀ ਨਾ।
ਜੇ ਸੂਰ ਹੁੰਦਾ ਨਾ, ਤਾਂ ਭੱਜਣ 'ਚ ਫਾਇਦਾ।
ਹਥਿਆਰ ਵੀ ਬਹੁਤ ਮੇਰੇ ਕੋਲ।
ਪਤਾ ਹੈ ਨਾ।
ਆ ਦੂਰ ਹੋ ਜਾ ਸੂਰ ਤੇ ਜੇ ਪੂਰਾ।
ਪੁੱਛ ਲੈ ਜਿਹੜਾ ਦੇਖਿਆ।
ਜੇ ਖੜਾ ਰਹੂੰਗਾ, ਗੱਭੇ ਤੇ ਪਾੜ ਰਹਾ ਹੁਣ।
ਹਾਂ, ਬੰਦੇ ਦੇਖੇ ਪਾੜਦੇ ਸੀ ਯਾਰ।
ਯਾਰ ਚਾਂਸ ਤਾਂ ਸੂਰ ਦਾ ਹੀ।
ਬੈਂਡ ਦੇਖੀ ਜੀ ਸਾਹਮਣੇ।
ਬਾਈ, ਬੈਂਡ ਦੀ।
ਬੈਂਡ ਤੈਨੂੰ ਵੀ ਬਾਅਦ ਚ ਦਿਖੀ ਆ।
ਇਹਨੂੰ ਬੈਂਡ ਦਿਖੀ ਆ।
ਇਹਨੂੰ ਬਾਅਦ ਚ ਦਿਖੀ ਆ, ਪਹਿਲਾਂ ਮੈਨੂੰ ਦਿਖੀ ਆ। ਮੈਂ ਇਹਨੂੰ, ਇਹਦੇ ਚ ਟੁੱਟਿਆ, ਕਹਿੰਦਾ ਖੜਕਾ ਹੋ ਗਿਆ, ਮੈਂ ਕਿਹਾ ਉਹਦੇ ਬੈਂਡ ਆ, ਮੈਂ ਇਹਨੂੰ ਕਿਹਾ।
ਤੈਂ ਧੱਕਾ ਮਾਰਤਾ।
ਇੰਨੇ ਨੂੰ ਤੈਂ ਮੈਨੂੰ ਐਂ ਕਰਤਾ ਜਦੇ।
ਕਹਿੰਦਾ ਆ ਗਿਆ।
ਕਹਿੰਦਾ ਆ ਗਿਆ।
ਭਈ ਇਹਨੂੰ ਇਹ ਦਿਮਾਗ 'ਚ ਹੁੰਦੀ ਆ, ਸੂਰ ਚੱਲਦਾ ਵੀ ਸੂਰ ਆ ਭਾਈ।
ਇਹਦੇ ਸੂਰ ਚ।
ਅਚਾਨਕ ਹੁਣ ਖੜਕਾ ਆ ਗਿਆ ਭਾਈ, ਹੁਣ ਇਹਨੂੰ ਕਿਆ ਪਤਾ ਪੈਣਾ ਯਾਰ। ਇਹਦਾ ਰਿਜ਼ਲਟ ਇਹ ਵੀ ਕੋਈ ਤੁਹਾਡੇ ਤੁਹਾਡੇ ਮਾਦੇ ਕੋਈ ਡਰਪੋਕ ਨਹੀਂ, ਡਰਪੋਕ ਦੀ ਬੈਣ।
ਇਹ ਵੀ ਅਸੀਂ ਤਾਂ ਹੀ ਤੇ
ਅਸੀਂ ਬੈਠੇ ਉੱਥੇ ITI ਕੋਲ ਰਾਤ ਨੂੰ, ਜਦ ਉੱਥੇ ਬਹੁਤ ਸੂਰ ਹੁੰਦਾ ਹੁੰਦਾ ਸੀ। ਹੈਂ, ਸੂਏ ਬਾਈ ਸਾਡੇ ਕੋਲ, ਹੈਂ, ਉੱਪਰ ਤੇ ਸਾਡੇ ਨਾਲ ਇੱਥੇ ਟੱਪਰੀਆਂ, ਉਹ ਝਾੜ ਪਾ ਕੇ ਲੈ ਕੇ ਆਇਆ ਉੱਪਰ ਤੇ, ਸਾਨੂੰ ਕਿਆ ਪਤਾ ਵੀ ਝਾੜ ਪਾਉਣ ਗਿਆ। ਬਾਈ ਉੱਪਰ ਖੜਕਾ ਹੋਵੇ, ਕਾਲਾ ਮੂੰਹ ਭਾਰ ਗਿਰਿਆ ਰੇਤੇ 'ਚ, ਗੋਲੀ ਵਾਂਗ ਭੱਜਾ ਤੇ ਕਹਿੰਦਾ ਆ ਗਿਆ।
ਆ ਗਿਆ।
ਮੈਂ ਮਾਰ ਲਿਆ ਸੂਰ, ਅਸੀਂ ਨਹੀਂ ਮੁੜ ਕੇ ਗਏ। ਮੈਂ ਬੱਲੇ ਤੇਰੇ ਮੂਹਰੇ ਹੱਥ, ਮੈਂ ਕੁਝ ਹੈ ਵੀ ਨਹੀਂ, ਮੈਂ ਕਿਸੇ ਨੇ ਦੇਖਣੇ ਵੀ ਨਹੀਂ ਸਾਲਾ ਰਾਤ।
ਇੱਕ ਤਾਂ ਜ਼ਖਮੀ ਸੂਰ, ਇੱਕ ਬੱਚਿਆਂ ਵਾਲੀ ਸੂਰ।
ਚੱਲ ਗਿਆ ਸਵਾਦ ਸਵਾਦ।
ਇਹਨਾਂ ਦੇ ਤਾਂ 100 ਫੁੱਟ ਪਾਸੇ ਰਹੋ।
ਬਾਈ ਪੈਂਦੇ ਆ ਨਾ ਬਹੁਤ।
ਸੂਰ ਪਤਾ ਜਿੱਧਰ ਹਮਲਾ ਹੋਇਆ ਨਾ, ਉੱਧਰ ਨੂੰ ਦੌੜਨਾ।
ਦੌੜਨਾ, ਉੱਧਰ ਨੂੰ ਦੌੜਦਾ ਓਏ।
ਜਿੱਧਰ ਤੇ ਇੱਕ ਹੋਰ ਦੇਖੀ, ਜੇ ਗੋਲੀ ਚੱਲੀ ਆ, ਜਿੱਧਰ ਤੇ ਬਰੂਦ ਦੀ ਸਮੈਲ ਆ, ਸਿੱਧਾ ਬੰਦੂਕ ਪਰ ਨੂੰ ਜਾਣਾ ਵੀ ਖਾ
ਉੱਧਰ ਨੂੰ ਜਾਣਾ ਇਹਨੇ।
ਯਾਰ ਉਰੇ ਕੁਛ ਮਰਿਆ ਹੋਇਆ, ਸਮੈਲ ਬਹੁਤ ਆਉਂਦੀ।
ਉਹ ਚੂਹੇ ਚਾਹੇ ਮਰ ਗਏ ਡੱਡੂ ਇੱਥੇ ਹੁਣ ਪਾਣੀ ਨਾਲ, ਹੋਰ ਕਿਆ ਮਰ ਗਿਆ ਇੱਥੇ।
ਆ ਜਾਂਦੀ ਇੱਧਰ ਕਿਤੇ ਤੇ।
ਆ ਖੱਡਾਂ ਜਿਹੜੀਆਂ ਵਿੱਚ ਕੋਈ ਚੂਹਾ ਪਾਣੀ ਭਰ ਕੇ ਮਰੇ ਗਿਆ ਹੋਣਾ ਵਿੱਚ ਤੋਂ।
ਮਰ ਗਿਆ ਹੋਣਾ ਸਾਲਾ।
ਨਹੀਂ, ਚੂਹਾ ਭੱਜ ਲੈਂਦਾ ਜਦੇ।
ਇੱਥੇ ਜਿਹੜੀ ਆਉਂਦੀ ਯਾਰ।
ਕਿਆ ਪਤਾ ਕਿੱਧਰ ਗਏ ਹੁਣ, ਇਹ ਹਵਾ ਬਦਲੀ ਹੈ, ਪਹਿਲਾਂ ਨਹੀਂ ਤੀ ਆਉਂਦੀ ਹੈਗੀ।
ਮੈਨੂੰ ਤਾਂ ਹੁਣ ਵੀ ਨਹੀਂ ਆਉਂਦੀ।
ਚੂਹਾ ਚਾਹੇ ਹੀ ਆ ਕੋਈ।
ਬਹੁਤ ਆਉਂਦੀ ਆ ਹੁਣ ਤਾਂ।
ਲੈ।
ਹੁਣ ਜ਼ਿਆਦਾ ਭਖੀ ਆ ਹੁਣ ਆਹ।
ਹੈਂ?
ਹਵਾ ਨਾਲ ਆਈ।
ਜਾਂ ਕੁੱਤਾ ਕੱਤਾ ਮਰਿਆ।
ਹਵਾ ਚੇਂਜ ਹੋਈ ਆ।
ਕੁੱਤਾ ਸਾਲਾ ਕਿੱਥੇ ਆ ਗਿਆ ਹੁਣ?
ਕਿਆ ਪਤਾ ਇਹੀ ਕੋਈ ਉੱਥੇ ਤੇ ਕਬੂਤਰ ਆ ਗਿਆ ਪਿੰਡ।
ਉਜਾੜ ਬਈਆ ਬਾਂਟ ਦਾ ਕਰਿਆ ਪਿਆ।
ਹਾਂ, ਦੇਤਾ ਲੈ।
ਹਾਂ, ਲਾਉਣਾ ਬਾਜਰਾ, ਵੱਢ ਵੀ ਲਓ ਬਾਜਰੇ ਨੂੰ।
ਕੱਲ ਪਰਸੋਂ ਨੂੰ ਭੇਜ ਦੇਣੇ ਬੰਦੇ ਨੇ ਕਿ ਨਹੀਂ?
ਬਾਜਰਾ ਤਾਂ ਕਿੰਨਾ ਕੁ।
ਕੱਲ ਪਰਸੋਂ ਨੂੰ ਇਹਨੂੰ ਪਹਿਲਾਂ ਵਾਹ, ਫੇਰ ਸਾਫ਼ ਹੋਣਾ ਇਹਨੇ।
ਵਾਹਣਾ ਹੈ ਪਹਿਲਾਂ ਯਾਰ।
ਹਾਂ।
ਪਹਿਲਾਂ ਵਾਹੂੰਗੇ ਹੁਣ।
ਸਾਰਾ ਥੋੜਾ ਸਾਫ਼ ਹੋਣਾ ਇਹ।
ਇੱਕ ਵਾਰੀ ਪਾੜ ਪਾ ਕੇ ਇਹਨੂੰ ਫੇਰ ਸਾਫ਼ ਕਰਕੇ ਫੇਰ ਵਾਹੀਂ ਉਹਦੇ ਬਾਅਦ।
ਤਵੀਆਂ ਪਾਉਣੀਆਂ। ਤਵੀਆਂ, ਤਵੀਆਂ।
ਵਿੱਚ ਵੀ ਤੇਰੀ ਇਹ ਚ ਕਹੀ ਫਿਰਨੀ ਆ।
ਕਹੀ ਵੀ ਭਈਏ ਫੇਰੂੰਗੇ, ਕਹੀ ਵੀ ਤਾਂ।
ਭਈਏ ਭੇਜ ਦੇਣੇ ਕੱਲ ਪਰਸੋਂ ਨੂੰ।
ਬਾਊਕਾ ਦੂਰਾ ਸਾਲੇ ਨੂੰ ਐਨ ਸਾਫ਼ ਕਰ ਦਿੱਤਾ ਉਹਨੇ।
ਨਹੀਂ, ਪਹਿਲਾਂ ਇੱਕ ਵਾਰੀ ਵਾਹੀਂ ਪਾੜ।
ਆ ਵੀ ਵਾਹ ਦੇਣਾ ਮੁਰਲੇ ਤਿੰਨ ਕਿਆਰੇ ਵੀ।
ਹਾਂ, ਫੇਰ ਸਾਫ਼ ਕਰਕੇ ਨਾ, ਉਹਦੇ ਬਾਅਦ ਫਿਰ ਤਵੀਆਂ ਕਾ ਵਾਹ ਦੀਂ, ਜਿਹੜਾ ਕੱਖ ਹੋਊਗਾ ਬਾਹਰ ਕਢਾ ਕੇ ਕਢਾ ਦੀਂ ਚਾਹੇ।
ਕਦ ਆਉਂਦੇ ਭਈਏ?
ਭਈਏ ਭੇਜ ਦਿੰਦੇ ਆ ਕੱਲ ਨੂੰ ਤੇ ਪਰਸੋਂ ਨੂੰ।
ਹਲੇ ਨਹੀਂ, ਹਲੇ ਤਾਂ 15 ਦੇ ਬਾਅਦ ਭੇਜੀ।
ਠੀਕ ਆ।
ਹਲੇ ਤਾਂ 15 ਦੇ ਬਾਅਦ ਭੇਜੀ।
ਦਿਹਾੜੀ ਦੇ।
ਹਲੇ ਕਿੱਥੇ ਵਿਹਲ?
ਲੈ ਵਿਹਲ ਕਾ ਇੱਥੇ, ਵਿਹਲੇ ਹੀ, ਵਿਹਲੇ ਹੀ ਆ ਯਾਰ।
ਨਹੀਂ, 15 ਸਾਫ਼ ਕਰਾਉਣੇ ਯਾਰ 2 ਕਿੱਲੇ।
15 ਦੇ ਬਾਅਦ ਅੱਜ, 15 ਦੇ ਬਾਅਦ ਕੰਮ ਕਰੂਗਾ।
15 ਦੇ ਬਾਅਦ ਕੰਮ ਛੱਡ ਦੋ।
ਤੇ ਕਣਕ ਹੀ ਬੀਜਣੀ ਆ।
ਹਾਂ।
ਕੋਈ ਨਾ।
ਇਹਨੇ ਕਿਹੜਾ ਸਰਪੰਚ
ਉਹੀ ਤਾਂ ਮੈਂ ਕਹਿਣਾ ਤੂੰ।
ਅਸੀਂ ਕਿਹਾ ਸਰਪੰਚੀ ਪੰਚੀ ਤਾਂ ਹੈ ਨਹੀਂ ਸਾਡੇ ਤਾਂ, ਸਰਪੰਚ ਪੰਚ ਟੋਲਣਾ ਪੈਣਾ।
ਵੋਟ ਮਾ ਤਾਂ ਹੈ ਤੂੰ।
ਵੋਟ ਵਾਲਾ ਵੋਟ ਪਾ ਲੈਣੀ ਆਪਾਂ ਨੇ, ਠੀਕ ਨਹੀਂ ਗੱਲ? ਹੁਣ ਦੇਖ ਇੱਧਰ, ਨਾ ਸਾਨੂੰ ਪੰਚ ਦੀ ਪੰਚ ਟੋਲਣ ਦੀ ਲੋੜ, ਸਾਨੂੰ ਤਾਂ ਟੈਨਸ਼ਨ ਤੇ ਫ੍ਰੀ ਅਸੀਂ ਤਾਂ।
ਜੇ ਬੇਬੇ ਕੰਡੇ ਪਰੋਂ ਦੀ ਅਮਰ ਕੌਰ ਬਣਾ ਦੇਣੀ ਸੀ ਅਸੀਂ ਪਹਿਲਾਂ ਵਾਂਗੂ। ਨਾਲੇ ਸੱਚ ਕਹਿੰਦੀ ਹੁੰਦੀ ਸੀ ਮੂੰਹ ਭਰੇ ਆ।
ਠਾ।
ਜਦੇ ਉਹ ਤਾਂ ਜਦੇ।
ਬੇਬੇ ਬਣ ਜਾ, ਬਣ ਜਾਣਾ ਤਾਂ ਬੇਬੇ ਨੇ।
ਲੈ, ਪਰਸੋਂ ਕਹਿ ਤਾ ਮੈਂ ਤੈਨੂੰ ਬਣਾ ਦਈਏ।
ਹਾਂ।
ਉਹ ਹੁਣ ਨਹੀਂ ਮੇਰੇ ਤੇ ਤੁਰ ਹੁੰਦਾ, ਕਹਿੰਦੀ ਹੁਣ ਨਹੀਂ ਮੈਂ ਬਣਨਾ ਹੈਗਾ।
ਹਾਂ।
ਕਦੀ ਹੁਣ ਨਹੀਂ ਮੇਰੇ ਤੇ
ਇਹਦਾ ਜੀ ਕਰਦਾ ਨਾ, ਤਾਂ ਹੀ ਬੇਬੇ ਨੂੰ ਛੇੜ ਕੇ ਦੇਖਦਾ।
ਨਾ, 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 ਜੀ ਨਹੀਂ ਤਾਂ ਕਰਦਾ ਹੈਗਾ।
ਕਾਹਦਾ ਕੀਤਾ ਯਾਰ?
ਮੈਂ ਹੀ ਪੁੱਛਿਆ, ਮੈਂ ਬਣਨਾ ਅੱਜ ਦੇਖਦਾ ਫਿਰ।
ਜਿਹੜਾ ਮੰਨਿਆ, ਮੈਂ ਸਾਡੇ ਚ ਕੰਮ ਲੋਟ ਨਹੀਂ ਆਉਣਾ ਯਾਰ।
ਮੰਨਿਆ ਨਹੀਂ।
ਹੁਣ ਦੇਖ, ਨਾ ਕੋਈ ਨੌਕਰ ਰੱਖਦੇ ਆ।
ਚਾਚੇ ਬਿਨਾਂ ਯੂਟਿਊਬ ਸਾਡਾ ਖੇਤੀ ਦਾ ਪੰਗਾ ਥੋੜੋ ਆ।
ਉਹੀ ਤਾਂ ਗੱਲ ਹੈ। ਐ ਟਾਈਮ ਅਗਲੇ 5 ਵਜੇ ਥਾਣੇ ਮੈਂ ਬੁਲਾਉਂਦੇ ਹੁੰਦੇ, ਤੁਸੀਂ ਕਹਿਣਾ ਇੱਧਰੋਂ ਆ ਜਾ, ਇੱਥੇ ਵੀਡੀਓ ਬਣਾਉਣੀ ਹੈ।
5 ਵਜੇ ਅਸੀਂ ਲੱਭਦੇ ਹੁੰਦੇ ਆ।
5 ਵਜੇ ਅਸੀਂ ਲੱਭਦੇ ਹੁੰਦੇ ਮੈਨੂੰ।
ਨਹੀਂ ਯਾਰ, ਸਾਡੇ ਬਾਈ ਸਾਡਾ ਕੰਮ ਖਰਾਬ ਹੋਣਾ, ਅਸੀਂ ਤਾਂ ਕੰਮ ਹਲੇ ਵਧਾਉਣੇ ਨੂੰ ਫਿਰਦੇ ਆ। ਹਾਂ। ਜੇ ਪੰਚੀ ਲੈ ਲਈ ਇੱਥੇ ਖਰਾਬ ਹੋਣਾ ਸਾਰਾ, ਜਿਹੜਾ ਕਰਦੇ ਉਹ ਵੀ ਜਾਂਦਾ ਲੱਗਣਾ।
ਪੰਚੀ ਨਾਲ ਸਰਪੰਚੀ ਕੋਈ ਉਹ ਨਹੀਂ ਹੈਗਾ ਆਪਾਂ ਨੂੰ।
ਐਮਐਲਏ?
ਐਮਐਲਏ ਵੀ ਨਹੀਂ।
ਦੇਖ ਲਾ।
ਮੈਂ ਚੱਲਿਆ।
ਬਲਾਕ ਸੰਮਤੀ।
ਹੈਂ? ਗੇੜਾ ਲਾਇਆ ਮਾੜਾ, ਕਾਲਾ ਚਾਚਾ ਬੁਲਾਉਂਦਾ ਮੈਨੂੰ।
ਉਹ ਕਾਲਾ ਚਾਚਾ ਬੁਲਾਉਂਦਾ, ਕੱਖ ਵੱਢਣੇ ਆ।
ਕੱਖ ਵੱਢ ਲਏ ਹੁਣ ਇੱਕ ਵਾਰੀ।
ਲੈ, ਮੈਂ ਤਾਂ ਨਹੀਂ ਵੱਢਣੇ, ਮੈਂ ਤਾਂ ਤੂੜੀ ਪਾ ਦੇਣੀ ਸਾਲੀ।
ਰਹਿਣ ਦੇ।
ਹਾਂ, ਲੈ, ਕਹਿੰਦਾ ਰਹਿਣ ਦੇ, ਦੱਸ।
ਉਹ ਫੇਰ ਵੀ ਤਾਂ 4 ਦਿਨ ਨੂੰ ਤੂੜੀ ਉਹ ਪਾਉਣੀ, 2 ਦਿਨ ਖੜਾ ਰੱਖਣਾ ਰਹਿਣ।
ਕੁਛ ਨਾ ਕਰੋ, ਅਚਾਰ ਦੀਆਂ ਪੰਡਾਂ ਲਿਆ ਕੇ ਰੱਖੋ ਹੁਣ।
ਹਾਂ ਬਾਈ, ਉਹ ਵੀ ਠੀਕ ਆ। ਜਦ ਤੱਕ ਨਾ।
ਕੱਖ ਹੈ ਨਹੀਂ ਇੰਨੇ।
ਆਹ ਕਿਆ ਖੜਾ?
ਕੱਖੇ, ਕੱਖੇ, ਕੱਖ।
ਇਹ ਤਾਂ 2 ਦਿਨ ਦੇ ਆ।
ਇਹ ਤਾਂ ਕੱਖੇ ਕੱਖ ਖੜਿਆ ਏ।
ਉੱਥੇ ਖੜਾ ਬਾਜਰਾ, ਖੜਾ ਬਾਜਰਾ।
ਨਹੀਂ, ਜੇ ਦੇਖ ਲਾ, ਅਚਾਰ ਲਿਆਉਣਾ ਲਿਆ, ਅਚਾਰ ਵਧੀਆ।
ਉਹ ਅਚਾਰ ਤਾਂ ਮੈਂ ਸਾਲੇ ਨਹੀਂ ਡੰਗਰ ਖਾਂਦੇ ਯਾਰ, ਮੈਂ ਤਾਂ ਦੇਖ ਲਿਆ ਪਾ ਕੇ।
4 ਦਿਨ ਚ ਆਪੇ ਖਾਣ ਲੱਗ ਜਾਂਦੇ ਆ।
ਖਾਂਦੇ ਹੀ ਨਹੀਂ ਸਾਲੇ, ਸਾਲੇ ਤੂੜੀ ਪਾ ਦੇ, ਤੂੜੀ ਬਥੇਰੀ ਖਾਂਦੇ ਆ।
ਤੂੜੀ ਤਾਂ ਖਾਣੀ ਓ ਖਾਣੀ ਆ।
ਤੂੜੀ ਨੂੰ ਬਥੇਰੇ ਖਾਈ ਜਾਂਦੇ ਆ।
ਤੂੜੀ ਨਾਲ ਦੀ ਚੀਜ਼ ਥੋੜੋ, ਡੰਗਰ ਛੱਡਦੇ ਤੂੜੀ ਨੂੰ ਕਿਤੇ।
ਹੋਰ ਕੀ।
ਪਰ ਤੂੜੀ ਨੂੰ ਪੁੱਛਦਾ ਹੀ ਨਹੀਂ ਕੋਈ।
ਚੱਕੀਆਂ ਪਏ ਹੁੰਦੀਆਂ ਖੋਲੀਆਂ।
300 ਰੁਪਏ ਤੂੜੀ ਹੋਈ ਪਈ ਆ।
ਹਾਂ।
ਠੀਕ। ਚਲੋ ਬਾਈ, ਠੀਕ ਆ, ਠੀਕ ਆ।
ਚੰਗਾ ਜੀ।
ਚੰਗਾ ਜੀ ਬਾਈ।
ਸਤਿ ਸ੍ਰੀ ਅਕਾਲ।